ਅੱਜ ਅਸੀਂ ਬੜੇ ਸੁਭਾਗੇ ਹਾਂ ਕਿ ਸਾਡੇ ਕੋਲ ਸਾਡੇ MadamBalwinderKaurBrar, ਜੋ ਮੇਰੇ ਗੁਰੂ ਵੀ ਰਹੇ, ਜੋ ਮੇਰੇ ਸਹਿਯੋਗੀ ਅਧਿਆਪਕ ਵੀ ਰਹੇ, ਜਿਨ੍ਹਾਂ ਦਾ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਪ੍ਰਾਪਤ ਹੋ ਰਿਹਾ ਹੈਗਾ। ਮੈਡਮ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਜੀ।
ਧੰਨਵਾਦ ਬਹੁਤ ਬਹੁਤ ਰਜਿੰਦਰ। ਮੈਨੂੰ ਮਾਣ ਹੈ ਕਿ ਮੇਰੀਆਂ ਸੋਚਾਂ, ਮੇਰੇ ਬੋਲ, ਮੇਰੀ ਤਰਜ਼ ਤੁਸੀਂ ਅੱਗੇ ਪਸਾਰ ਰਹੇ ਹੋ। ਮੇਰੇ ਵਾਸਤੇ ਮਾਣ ਦੀ ਗੱਲ ਹੈ।
MadamBalwinderKaurBrar Punjabi ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਵਿੱਚ ਲੰਮਾ ਸਮਾਂ ਪੜ੍ਹਾਉਂਦੇ ਰਹੇ। ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ ਆਪਣੇ ਬੇਟੇ ਕੋਲ। ਕਾਫੀ ਦੇਰ ਤੋਂ ਕੈਨੇਡਾ ਰਹਿ ਰਹੇ ਹਨ। ਅੱਜ ਕੱਲ੍ਹ ਕੈਨੇਡਾ ਬਾਰੇ ਕੋਈ ਬਹੁਤੀਆਂ ਚੰਗੀਆਂ ਖਬਰਾਂ ਨਹੀਂ ਆ ਰਹੀਆਂ, ਖਾਸ ਕਰਕੇ ਜਿਹੜੇ ਇਸ ਵੇਲੇ ਵਿਦਿਆਰਥੀ ਜਾ ਰਹੇ ਨੇ ਜਾਂ ਗਏ ਨੇ, ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਦੀ ਗੱਲਬਾਤ ਦੇ ਵਿੱਚ ਮੈਡਮ ਤੋਂ ਆਪਾਂ ਇਹ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸਮੱਸਿਆਵਾਂ ਆ ਰਹੀਆਂ, ਕਿਉਂ ਆ ਰਹੀਆਂ, ਕਿਵੇਂ ਉਹਨਾਂ ਦਾ ਹੱਲ ਹੋ ਸਕਦਾ ਹੈ। ਮੈਡਮ ਜੀ, ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਕੈਨੇਡਾ ਰਹਿੰਦੇ ਆ?
ਮੈਨੂੰ ਦੋ ਹਜ਼ਾਰ ਅੱਠ ਤੋਂ ਮੈਂ ਉੱਥੇ ਰਹਿ ਰਹੀ ਹਾਂ, ਰਿਟਾਇਰ ਹੋ ਕੇ ਉੱਥੇ ਚਲੀ ਗਈ ਸੀ।
ਮੈਡਮ, ਅੱਜ ਕੱਲ੍ਹ ਇੱਕ ਨਵੀਂ ਸਮੱਸਿਆ ਆਈ ਵੀ ਆ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਤੋਂ ਬਾਅਦ ਬਹੁਤ ਵੱਡੀ ਪੱਧਰ ਤੇ ਵਿਦਿਆਰਥੀ ਗਏ। ਉਹਨਾਂ ਚੋਂ ਬਹੁਤ ਸਾਰੇ ਵਿਦਿਆਰਥੀ ਆ ਜਿਹੜੇ ਉੱਥੇ ਉਹ ਬਹੁਤ ਵਧੀਆ ਸੈਟਲ ਵੀ ਹੋ ਗਏ, ਉਹਨਾਂ ਦੀ ਜ਼ਿੰਦਗੀ ਉੱਥੇ ਬਹੁਤ ਵਧੀਆ ਗੁਜ਼ਰ ਰਹੀ।
ਬਿਲਕੁਲ।
ਪਰ ਅੱਜ ਕੱਲ੍ਹ ਕੋਈ ਬਹੁਤੀਆਂ ਚੰਗੀਆਂ ਖਬਰਾਂ ਨਹੀਂ ਆ ਰਹੀਆਂ ਕਿ ਵਿਦਿਆਰਥੀਆਂ ਨੂੰ ਪੀਆਰ ਲੈਣ ਦੇ ਵਿੱਚ ਵੀ ਮੁਸ਼ਕਲ ਆ ਰਹੀ ਆ, ਰੁਜ਼ਗਾਰ ਵੀ ਓਨਾ ਨਹੀਂ ਮਿਲ ਰਿਹਾ ਜਿੰਨਾ ਸੋਚ ਕੇ ਗਏ ਸੀ।
ਹੂੰ ਹੂੰ ਹੂੰ
ਫਿਰ ਇਹ ਕਿ ਉੱਥੇ ਰੋਜ਼ ਹੀ ਇੱਥੇ ਕੋਈ ਚੰਦਰੀ ਖਬਰ ਆਉਂਦੀ ਆ ਕਿ ਕੋਈ ਨੌਜਵਾਨ ਜਿਹੜਾ ਲੜਕਾ ਹੈ ਉਹ ਉਹਦੀ ਮੌਤ ਹੋ ਗਈ, ਕਦੇ ਲੱਗਦਾ ਹੈ ਕਿ ਪਾਣੀ 'ਚ ਡੁੱਬ ਕੇ ਮਰ ਗਏ, ਕਦੇ ਕਿ ਸੜਕ ਹਾਦਸੇ ਦੇ ਸ਼ਿਕਾਰ ਹੋ ਗਏ, ਕਦੇ ਕਿ ਹਾਰਟ ਅਟੈਕ ਹੋ ਗਿਆ। ਮੈਡਮ, ਤੁਸੀਂ ਕੀ ਸਮਾਂ ਦੇਖਦੇ ਆ ਕਿ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੇ ਕੈਨੇਡਾ ਤੇ ਹੁਣ ਦੇ ਕੈਨੇਡਾ?
ਬਹੁਤ ਫਰਕ ਹੈ ਰਜਿੰਦਰ। ਬਿਲਕੁਲ ਉਵੇਂ ਹੈ ਜਿਵੇਂ ਕਿਸੇ ਟ੍ਰੇਨ ਦੇ ਡੱਬੇ 'ਚ ਜਿੰਨੀਆਂ ਸੀਟਾਂ ਨੇ, ਜੇ ਤਾਂ ਓਨੇ ਕੁ ਬੰਦੇ ਹੋਣ ਉਹ ਤਾਂ ਬੈਠ ਜਾਣਗੇ, ਤੇ ਜੇ ਉਹਨੂੰ ਡਬਲ ਹੋ ਜਾਣ ਫਿਰ ਉਹਨਾਂ ਦੇ ਬੈਠਣ ਨੂੰ ਥਾਂ ਨਹੀਂ ਹੁੰਦੀ, ਉਹਨਾਂ ਨੂੰ ਸਟਰਗਲ ਕਰਨੀ ਪੈਂਦੀ ਹੈ, ਇੱਕ ਦੂਜੇ ਨੂੰ ਧੱਕਾ ਮਾਰਨਾ ਪੈਂਦਾ।
ਹੂੰ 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 ਹੂੰ
ਇਸੇ ਤਰ੍ਹਾਂ ਜਦੋਂ ਉੱਥੇ ਜਿੰਨਾ ਬੱਚਿਆਂ ਦੀ ਲੋੜ ਸੀ, ਉਹ ਕੰਟਰੀ ਦਾ ਹਿਸਾਬ ਕਿਤਾਬ ਇਹੋ ਜਿਹਾ ਹੀ ਹੈ, ਉਹਨਾਂ ਦੀ ਜਿੰਨੀ ਲੋੜ ਸੀਗੀ, ਮੈਨੂੰ ਲੱਗਦਾ ਜੇ ਇੱਕ ਲੱਖ ਜਾਂ ਦੋ ਲੱਖ ਦੀ ਲੋੜ ਸੀ, ਉੱਥੇ ਉਹਨਾਂ ਨੇ ਇੱਕ ਮਿਲੀਅਨ ਉੱਤੇ ਲਿਆ ਧਰਿਆ।
ਹੂੰ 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 ਹੂੰ
ਹੋ ਸਕਦਾ ਪੋਲੀਟੀਕਲ ਕੋਈ ਹੋਣਾ ਇਹਨਾਂ ਦਾ ਜੁਗਾੜ, ਪਰ ਜਦੋਂ ਤੁਸੀਂ ਚੀਜ਼ ਤਾਂ ਜਿਹੜੀ ਬਣਾਉਂਦੇ ਹੋ ਪੰਜ ਹਜ਼ਾਰ ਬੰਦੇ ਲਈ, ਲੈਣ ਵਾਲੇ ਉੱਥੇ ਹੱਥ ਅੱਡਣ ਵਾਲੇ ਪੰਜਾਹ ਹਜ਼ਾਰ ਖੜੇ ਹੋਣ, ਫਿਰ ਤਾਂ ਕੁਦਰਤੀ ਹੈ ਵੀ ਇਹ ਗੱਲ ਹੋਣੀ ਸੀ, ਪਤਾ ਸੀ।
ਹੂੰ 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 ਅੱਛਾ ਮੈਡਮ, ਅੱਜ ਕੱਲ ਵੀ ਹਜੇ ਵੀ ਜਾਣੀ ਪਿੰਡਾਂ ਦੇ ਵਿੱਚੋਂ ਇਹ ਗੱਲ ਹੈਗੀ ਹੈ ਕਿ ਕਿਵੇਂ ਨਾ ਕਿਵੇਂ ਹਜੇ ਵੀ ਬੱਚਾ ਕੈਨੇਡਾ ਵੜਦਾ ਹੋ ਜੇ, ਕੀ ਤੁਸੀਂ ਸ- ਸੁਝਾਅ ਦਿਓਗੇ ਕਿ ਮਾਪਿਆਂ ਨੂੰ ਆਪਣੀਆਂ ਜ਼ਮੀਨਾਂ ਵੇਚ ਕੇ, ਔਖੇ ਹੋ ਕੇ, ਮਾਲ ਡੰਗਰ ਵੇਚ ਕੇ, ਆਪਣੇ ਟਰੈਕਟਰ ਟਰਾਲੀਆਂ ਵੇਚ ਕੇ ਬੱਚਿਆਂ ਨੂੰ ਅੱਜ ਵੀ ਬਾਹਰ ਭੇਜਣਾ ਚਾਹੀਦਾ ਕੈਨੇਡਾ ਖਾਸ ਕਰਕੇ ਜਾਂ?
ਹੂੰ ਅਹ ਨਹੀਂ, ਮੈਂ ਨਹੀਂ ਇਹ ਕਹੂੰਗੀ ਕਿ ਹੁਣ ਕੈਨੇਡਾ ਜਾਣ। ਹਾਲ ਦੀ ਘੜੀ ਤਾਂ ਬਹੁਤ ਸਟਰਗਲ ਹੈ। ਗੱਲ ਇਹ ਹੈ ਵੀ ਜ਼ਮੀਨ ਵੇਚ ਕੇ ਭੇਜਣਾ ਤਾਂ ਬਹੁਤ ਗਲਤ ਗਲਤ ਹੈ।
ਹੂੰ
ਜੇ ਬੱਚਿਆਂ ਨੇ ਜਾਣਾ ਹੀ ਹੈ ਤਾਂ ਉਹ ਆਪਦੀ ਐਬਿਲਿਟੀ ਨਾਲ, ਆਪਣੇ ਆਪਣੀ ਯੋਗਤਾਵਾਂ ਨਾਲ, ਆਪਣੇ ਮੁੱਦੇ ਤੇ ਵੀ ਮੈਂ ਆਪ ਸਟਰਗਲ ਕਰੂੰ।
ਹੂੰ ਹੂੰ ਹੂੰ।
ਜਿਵੇਂ ਮਿਸ- ਮਿਸਾਲ ਦੇ ਤੌਰ ਤੇ ਕਿਸੇ ਕੋਲ ਕੋਈ ਸਕਿੱਲ ਹੈ, ਉੱਥੇ ਉਹਦੀ ਵੀ ਲੋੜ ਹੈ।
ਹੂੰ ਹੂੰ
ਅਹ ਜਦੋਂ ਮੇਰੇ ਬੇਟੇ ਨੇ ਜਾਣਾ ਸੀ ਨਾ, ਮੈਨੂੰ ਉੱਥੋਂ ਕਈ ਫੋਨ ਆਏ ਵੀ ਤੁਸੀਂ ਆਪਦੇ ਬੱਚੇ ਨੂੰ ਪਲੰਬਰ ਬਣਾ ਦਿਓ।
ਹੂੰ
ਉਦੋਂ ਮੈਨੂੰ ਲੱਗਦਾ ਸੀ ਪਲੰਬਰ ਵੀ ਕੋਈ ਕੰਮ ਹੈ, ਪਰ ਹੁਣ ਉੱਥੇ ਜਾ ਕੇ ਪਤਾ ਲੱਗਿਆ ਵੀ ਵਾਕਈ ਬਹੁਤ ਵੱਡਾ ਸਕਿੱਲ ਹੈ ਇਹ, ਇਹਦੇ ਪੈਸੇ ਵੀ ਬੜੇ ਬਣਦੇ ਨੇ ਤੇ ਮਾੜਾ ਜਿਹਾ ਟੂਟੀ ਜੀ ਮਰੋੜ ਕੇ ਜਾਂਦਾ ਤੇ ਸੌ ਡਾਲਰ ਲੈ ਜਾਂਦਾ ਉਹ।
ਹੂੰ ਹੂੰ
ਇਸ ਕਰਕੇ ਮੇਰਾ ਮਤਲਬ ਇਹ ਹੈ ਵੀ ਜੇ ਜਾਣਾ ਹੀ ਹੈ, ਜੇ ਜਮਾਂ ਹੀ ਬੇਲਣੇ ਚ ਬਾਂਹ ਆਉਂਦੀ ਹੈ ਵੀ ਮੈਂ ਤਾਂ ਜਾਣਾ ਹੈ, ਫਿਰ ਉਹ ਕੋਈ ਸਕਿੱਲ ਲੈ ਕੇ ਜਾਵੇ,
ਹੂੰ ਇੱਥੋਂ ਕੋਈ ਹੁਨਰ ਸਿੱਖ ਕੇ ਜਾ,
ਹੁਨਰ ਸਿੱਖ ਕੇ ਜਾਵੇ, ਜ਼ਰੂਰੀ ਹੈ। ਦੂਜੀ ਜਿਹੜੀ ਸਮੱਸਿਆ ਤੂੰ ਕਹਿਣਾ ਹੈ, ਜਿਹੜੀ ਆਪਣੇ ਖਾਸ ਕਰਕੇ ਪੰਜਾਬੀ ਮੁੰਡਿਆਂ ਦੀ ਆਉਂਦੀ ਹੈ, ਉਹ ਆਉਂਦੀ ਰੋਟੀ ਪਕਾਉਣ ਦੀ।
ਹੂੰ ਹੂੰ ਹੂੰ
ਅਸੀਂ ਆਮ ਤੌਰ ਤੇ ਸਾਡੇ ਵੀ ਘਰਾਂ 'ਚ ਇਹੀ ਕੁਛ ਹੈ ਵੀ ਮੁੰਡੇ ਨੂੰ ਪਾਣੀ ਦਾ ਗਲਾਸ ਪਾ ਕੇ ਨਹੀਂ ਪੀਂਦੇ, ਵੀ ਲੈ ਅਸੀਂ ਪਿਆ ਦਿੰਦੇ ਆ, ਕਾਹਨੂੰ ਤੋਂ ਔਖਾ ਹੋਣਾ, ਮੈਂ ਨਲਕਾ ਗੇੜ ਦਿੰਦੀ ਆ।
ਹੂੰ।
ਮੇਰੇ ਮਦਰ ਇਨ ਲਾ ਕਹਿੰਦੇ ਹੁੰਦੇ ਸੀ।
ਹੂੰ
ਜਦੋਂ ਤੁਸੀਂ ਬੱਚੇ ਨੂੰ, ਖਾਸ ਕਰਕੇ ਲੜਕਿਆਂ ਨੂੰ ਇੰਨਾ ਲਾਡਲਾ ਰੱਖ ਲੈਂਦੇ ਹੋ ਵੀ ਰੋਟੀ ਟੁੱਕ ਕਰਨਾ ਤਾਂ ਕੁੜੀਆਂ ਦਾ ਕੰਮ ਹੈ, ਇਹ ਥੋੜ੍ਹਾ ਬੰਦੇ ਕਰਦੇ ਹੁੰਦੇ ਨੇ, ਇਹ ਸਾਡੀ ਕਲਚਰ ਦੇ ਵਿੱਚ ਇਹ ਗੱਲ ਦਾਗ ਮੰਨੀ ਜਾਂਦੀ ਆ, ਤੂੰ ਕੀ ਤੀਵੀਂ ਦੇ ਮੂਹਰੇ ਲਾ ਕੇ ਆਹ ਕੰਮ ਕਰੀ ਜਾਂਦਾ, ਜਿਹੜੀ ਕਿ ਹੁਣ ਬਿਲਕੁਲ ਕਲਚਰ ਬਦਲ ਗਈ।
ਹੂੰ ਹੂੰ ਹੂੰ। ਹੂੰ। ਹੂੰ
ਜੇ ਤੁਸੀਂ ਆਪਣੀ ਸਾਈਕੀ 'ਚ ਇਹ ਗੱਲ ਪਾੜ ਲਈ ਕਿ ਕੁੜੀਆਂ ਦੀ ਤਨਖਾਹ ਵੀ ਖਾਣੀ ਹੈ, ਫਿਰ ਕੁੜੀਆਂ ਦਾ ਕੰਮ ਵੀ ਕਰਨਾ ਪਊ, ਫਿਰ ਤੁਸੀਂ ਕੰਮ ਵੀ ਬਰਾਬਰ ਕਰੋ।
ਹੂੰ। ਹੂੰ
ਤੇ ਜਿਹੜੀਆਂ ਲੜਕੀਆਂ ਨੇ ਉਹਨਾਂ ਲਈ ਹੋਰ ਸਮੱਸਿਆਵਾਂ ਨੇ।
ਹੂੰ
ਬਹੁਤੀਆਂ ਲੜਕੀਆਂ ਜਿਹੜੀਆਂ ਛੋਟੀ ਜਿਹੀ ਉਮਰ ਦੇ ਵਿੱਚ ਵਿਆਹ ਕੇ ਤੋਰ ਦਿੱਤੀਆਂ ਜਾਂਦੀਆਂ ਨੇ ਇਕਨੋਮਿਕ ਹੋਣ ਕਰਕੇ, ਬੈਂਡਾਂ ਦੇ ਨਾਲ, ਜਿਵੇਂ ਪਹਿਲਾਂ ਕਿੱਲਿਆਂ ਦੇ ਨਾਲ ਵਿਆਹੁੰਦੇ ਸੀ, ਹੁਣ ਬੈਂਡਾਂ ਨਾਲ ਵਿਆਹੁੰਦੇ ਨੇ।
ਹੂੰ। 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 ਹੂੰ
ਇਹ ਤਾਂ ਡੀਲ ਹੈ, ਸੌਦਾ ਹੈ।
ਹੂੰ
ਮਿਸਮੈਚ ਤਾਂ ਪਹਿਲਾਂ ਹੀ ਹੋ ਗਿਆ ਕਿ ਉਹ ਡੀਲ ਹੈ।
ਹੂੰ
ਉਹ ਲੜਕੀਆਂ ਮੈਂ ਉੱਥੇ ਦੇਖਿਆ, ਸਾਡੀ ਬੇਸਮੈਂਟ 'ਚ ਇੱਕ ਲੜਕੀ ਰਹਿੰਦੀ ਸੀ, ਉੱਨੀ ਸਾਲ ਦੀ ਲੜਕੀ ਸੀ, ਸਹੁਰਿਆਂ ਨੇ ਤੋਰੀ ਸੀ, ਜਿ- ਉਹਦੇ ਫੀਸਾਂ ਫੂਸਾਂ ਭਰੀਆਂ ਸੀ।
ਹੂੰ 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 ਹੂੰ
ਉੱਥੇ ਜਾ ਕੇ ਸਾਰਾ ਦਿਨ ਤਾਂ ਕੰਮ ਕਰਦੀ ਸੀ, ਰਾਤ ਨੂੰ ਸਹੁਰਿਆਂ ਦਾ ਫੋਨ ਆ ਜਾਂਦਾ ਸੀ, ਫੋਨ ਸੁਣਨ ਜੋਗੀ ਉਹਦੀ ਕੋਈ ਫੁਰਸਤ ਹੀ ਨਹੀਂ ਹੁੰਦੀ ਸੀ, ਕਿਵੇਂ ਸੁਣੇ?
ਹੂੰ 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 ਹੂੰ
ਸਾਰਾ ਦਿਨ ਕੰਮ ਕਰਕੇ ਆ ਕੇ ਰੋਟੀ ਟੁੱਕ ਕਰਕੇ ਫਿਰ ਉਹ ਸਹੁਰਿਆਂ ਦਾ ਫੋਨ ਅੱਧੀ ਰਾਤ ਤੱਕ ਚੱਲਦਾ ਸੀ।
ਹੂੰ।
ਜੇ ਉਹ ਨਹੀਂ ਸੁਣਦੀ ਸੀ ਤਾਂ ਉਹ ਗੁੱਸੇ ਹੁੰਦੇ ਸੀ, ਸਾਰੇ ਹੀ ਹੁੰਦੇ ਹੋਣੇ ਨੇ। ਫਿਰ ਉਤੋਂ ਅਸੀਂ ਪ੍ਰੈਸ਼ਰ ਪਾਉਂਦੇ ਸੀ ਵੀ ਤੁਸੀਂ ਖਾਂਦੇ ਹੋ, ਪੀਂਦੇ ਹੋ, ਸੌਂ ਜਾਂਦੇ ਹੋ, ਤੁਸੀਂ ਸਫਾਈ ਕਿਉਂ ਨਹੀਂ ਕਰਦੀਆਂ?
ਹੂੰ।
ਅਸੀਂ ਵੀ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਆਹ ਨਹੀਂ ਸਾਫ਼ ਰੱਖਦੇ, ਤੁਸੀਂ ਉਹ ਨਹੀਂ ਸਾਫ਼ ਰੱਖਦੀਆਂ। ਉੱਨੀ ਸਾਲ ਦੇ, ਵੀਹ ਸਾਲ ਦੇ ਬੱਚੇ ਦੇ ਉੱਤੇ ਜਦੋਂ ਇੰਨੀਆਂ ਜ਼ਿੰਮੇਵਾਰੀਆਂ ਪੈ ਜਾਣ ਜਿਹੜੀਆਂ ਕਿ ਉਹਦੇ ਉਹ ਯੋਗ ਹੀ ਨਹੀਂ ਹੁੰਦਾ, ਅਸੀਂ ਉਹਨੂੰ ਇਸ ਤਰੀਕੇ ਨਾਲ ਪਾਲਿਆ ਹੀ ਨਹੀਂ ਹੁੰਦਾ।
ਹੂੰ
ਮੈਂ ਕਈ ਵਾਰੀ ਨਾ ਵੀਡੀਓ ਤੇ ਦੇਖਦੀ ਹੁੰਦੀ ਆ ਵੀ ਚਾਈਨੀਜ਼ ਬੱਚੇ ਜਦੋਂ ਪਾਲਦੇ ਨੇ, ਉਹ ਇੱਕ ਵੱਡਾ ਸਾਰਾ ਬੰਦਾ ਬੱਚੀ ਦੀ ਲੱਤ ਦੇ ਉੱਤੇ ਪੈਰ ਰੱਖ ਕੇ ਨਾ ਉਹਦੀਆਂ ਜਿਹੜੇ ਮਸਲਸ ਨੇ ਉਹਨਾਂ ਨੂੰ ਸਪੋਰਟਸ ਲਈ ਤਿਆਰ ਕਰਦਾ, ਮਜ਼ਬੂਤ ਕਰ ਰਿਹਾ ਹੁੰਦਾ।
ਮਜ਼ਬੂਤ ਕਰ ਰਿਹਾ,
ਮੈਨੂੰ ਲੱਗਦਾ ਹੁੰਦਾ ਕਿ ਬਚਪਨ ਤੋਂ ਹੀ ਇਹ ਗੱਲਾਂ ਜਿਹੜੀਆਂ ਨਾਲ ਤੁਰਦੀਆਂ ਨੇ, ਤੇ ਜੇ ਤੁਸੀਂ ਬਚਪਨ ਤੋਂ ਹੀ ਇਹ ਸੋਚਿਆ ਹੋਇਆ ਵੀ ਕੈਨੇਡਾ ਭੇਜਣਾ ਚਾਹੇ ਕੁਝ ਹੋ ਜੇ, ਤਾਂ ਦਿਮਾਗ 'ਚ ਇਹ ਗੱਲ ਰੱਖੋ ਵੀ ਆਪਣੇ ਪੈਰਾਂ ਤੇ ਆਪ ਖੜ ਕੇ ਜਾਓ, ਫਿਰ ਜ਼ਿਆਦਾ ਠੀਕ।
ਅੱਛਾ, ਤੁਹਾਡਾ ਇਹ ਹੈ ਕਿ ਵੀ ਬੱਚਾ ਪਹਿਲਾਂ ਤਾਂ ਇਹ ਕਿ ਅੱਜ ਕੱਲ੍ਹ ਹਾਲਾਤ ਇੰਨੇ ਵਧੀਆ ਨਹੀਂ, ਇੱਥੋਂ ਕਿੱਲੇ ਵੇਚ ਕੇ ਜਾਣ ਦਾ ਕੋਈ ਫਾਇਦਾ ਜੇ ਤੁਸੀਂ ਜਾਣਾ ਹੀ ਆ ਤਾਂ ਫਿਰ ਤੁਸੀਂ ਆਪਦੇ ਪੜ੍ਹਾਈ ਦੇ ਬਲਬੂਤੇ ਤੇ ਜਾਓ, ਤੇ ਦੂਸਰਾ ਇਹ ਕਿ ਕੋਈ ਹੁਨਰ ਸਿੱਖ ਕੇ ਜਾਓ, ਕੋਈ ਸਕਿੱਲ ਸਿੱਖ ਕੇ ਜਾਓ, ਚਾਹੇ ਉਹ ਪਲੰਬਰਿੰਗ ਹੋਵੇ, ਚਾਹੇ ਬਿਜਲੀ ਦੀ ਵਾਇਰਿੰਗ ਹੋਵੇ, ਚਾਹੇ ਕਹਿ ਲਓ ਕਿ ਹੈਵੀ ਮਸ਼ੀਨਰੀ ਦੀ ਡਰਾਈਵਿੰਗ ਹੀ ਹੋਵੇ, ਪਰ ਸਿੱਖ ਕੇ ਜਾਓ,
ਨਾ, ਕੋਈ ਮਤਲਬ। ਸਿੱਖ ਕੇ ਜਾਓ, ਬਿਲਕੁਲ ਸਿੱਖ ਕੇ ਜਾਓ।
ਅੱਛਾ, ਦੂਸਰੀ ਤੁਸੀਂ ਇਹ ਗੱਲ ਵੀ ਬੜੀ ਮਹੱਤਵਪੂਰਨ ਕਹੀ ਕਿ ਆ ਬੱਚਿਆਂ ਨੂੰ ਜਿਹੜਾ ਹੈਗਾ ਕਿ ਘਰੇਲੂ ਕੰਮ ਕਾਰ ਆ ਜਿਹੜੇ ਉਹ ਵੀ ਇੱਥੇ ਹੀ ਸਿੱਖ ਲੈਣੇ ਚਾਹੀਦੇ ਆ, ਮੁੜ ਕੇ ਫੋਨ ਲਾ ਕੇ ਪੁੱਛੀ ਜਾਂਦੇ ਆ ਕਿ ਰਾਜਮਾਂਹ 'ਚ ਕਿੰਨਾ ਪਾਣੀ ਪਾਈਦਾ ਤੇ ਛੋਲਿਆਂ 'ਚ ਕਿੰਨਾ ਪਾਈ ਤਾਂ ਇਹ ਵੀ ਘਰੇਲੂ ਕਾਰੋਬਾਰ ਵੀ ਸਿੱਖਣਾ ਹੀ ਪੈਣਾ, ਤਾਂ ਹੀ ਜਾ ਕੇ ਉੱਥੇ ਚਾਰ ਪੈਸੇ ਬਣਨਗੇ, ਜੇ ਬਾਹਰ ਖਾ ਕੇ ਤਾਂ ਨਹੀਂ ਕਮਾਈ ਹੁੰਦੀ।
ਕਰਦੀਆਂ ਨੇ ਫਿਰ। ਨਾ, ਬਾਹਰ ਖਾ ਕੇ ਇੱਕ ਤਾਂ ਮੈਨੂੰ ਲੱਗਦਾ ਹੁੰਦਾ ਵੀ ਇੱਕ ਤਾਂ ਤੁਹਾਡੇ ਪੇਟ ਦੀ ਸੈਟੀਸਫੈਕਸ਼ਨ ਨਹੀਂ ਹੁੰਦੀ। ਦੋ ਚਾਰ ਦਿਨ ਬੜਾ ਵਧੀਆ ਲੱਗਦਾ ਜਦੋਂ ਉਹ ਵੜਦੇ ਨੇ ਟਿਮ ਹੋਟਲਾਂ 'ਚ ਜਾਂ ਮੈਕਡੋਨਲਡ 'ਚ, ਉਹ ਖੁਸ਼ਬੂ ਉਹਨਾਂ ਨੂੰ ਭਰਮਾਉਂਦੀ ਹੈ, ਆਪਦੇ ਵੱਲ ਖਿੱਚਦੀ ਹੈ। ਦੋ ਚਾਰ ਦਿਨ ਤਾਂ ਚਲੋ ਕਿਉਂਕਿ ਨਵਾਂ ਹੈ, ਵਧੀਆ ਲੱਗਦਾ। ਇੱਕ ਗੱਲ ਮੈਂ ਹੋਰ ਮਹਿਸੂਸ ਕੀਤੀ, ਬੱਚੇ ਕੀ ਕਰਦੇ ਨੇ ਨਾ, ਬੀਚਾਂ ਤੇ ਜਾਂਦੇ ਨੇ, ਜਿਹੜੀ ਛੁੱਟੀ ਵਾਲਾ ਦਿਨ ਹੁੰਦਾ ਐ ਭੱਜਦੇ ਨੇ ਜਿਵੇਂ ਖੱਡਾਂ 'ਚ ਚੂਹੇ ਨਿਕਲਦੇ ਨੇ। ਫਿਰ ਉੱਥੇ ਜਾ ਕੇ ਨਾ ਲੋਕਾਂ ਦੀਆਂ ਖੜੀਆਂ ਗੱਡੀਆਂ ਦੇ ਨਾਲ ਫੋਟੋ ਖਿਚਵਾ ਕੇ ਇੱਧਰ ਭੇਜ ਦਿੰਦੇ ਨੇ।
ਹੂੰ।
ਇੱਧਰਲੇ ਸੋਚਦੇ ਨੇ ਜਾਣ ਸਾਰ ਏਡੀ ਗੱਡੀ ਲੈ ਲਈ।
ਹੂੰ।
ਉਹ ਕਹਿੰਦੇ ਵੀ ਨੇ ਹਾਂ ਮੇਰੀ ਗੱਡੀ ਆ।
ਹੂੰ।
ਤੇ ਇੱਥੇ ਕਈ ਹੋਰਾਂ ਨੂੰ ਕਹਿੰਦੇ, ਉਹ ਹਚੰਦ ਬਾਗੜੀ ਕਹਿੰਦਾ ਨਾ ਕਰਕੇ ਸ਼ਾਪਿੰਗ ਵੀਜ਼ੇ ਤੇ ਅਸੀਂ ਵਤਨੀ ਗੇੜਾ ਲਾਉਨੇ ਆ, ਸਾਨੂੰ ਪੱਟਿਆ ਹੋਰਾਂ ਨੇ, ਅਸੀਂ ਹੋਰਾਂ ਨੂੰ ਪੱਟ ਜਾਂਦੇ ਆ।
ਅੱਛਾ ਮੈਡਮ, ਇੱਕ ਸਮੱਸਿਆ ਜਿਹੜੀ ਮੈਂ ਪਹਿਲਾਂ ਵੀ ਕਹੀ ਸੀ ਆਰੰਭ ਚ ਵੀ, ਬਈ ਇਹ ਕੀ ਕਾਰਨ ਹੈਗਾ ਕਿ ਬੱਚੇ ਉੱਥੇ ਨਾ ਬਹੁਤ ਜ਼ਿਆਦਾ ਮੰਦਭਾਗੀਆਂ ਖਬਰਾਂ ਹੁੰਦੀਆਂ। ਮੈਂ ਸਮਝਦਾ ਕਿ ਪੰਜਾਬੀਆਂ ਦੇ ਪਾਣੀਆਂ ਦਾ ਸੁਭਾਅ ਹੋਰ ਆ, ਉੱਥੇ ਪਾਣੀਆਂ ਦਾ ਸੁਭਾਅ ਹੋਰ ਆ, ਬਹੁਤ ਡੂੰਘੀਆਂ ਝੀਲਾਂ, ਬੱਚਿਆਂ ਨੂੰ ਪਤਾ ਨਹੀਂ ਲੱਗਦਾ, ਤੈਰਦੇ ਸਮੁੰਦਰ 'ਚ ਜਾਂ ਝੀਲਾਂ 'ਚ ਡੁੱਬ ਮਰਦੇ ਆ। ਐਵੇਂ ਹੀ ਕਿ ਸਾਡੇ ਟ੍ਰੈਫਿਕ ਰੂਲ ਦਾ ਭਾਵ ਹੋਰ ਆ, ਉੱਥੇ ਟ੍ਰੈਫਿਕ ਰੂਲ ਹੋਰ ਆ, ਇੱਕ ਊਂ ਵੀ ਸੱਜਿਓਂ ਖੱਬੇ, ਖੱਬਿਓਂ ਸੱਜੇ ਹੋ ਜਾਈਦਾ। ਪਰ ਫਿਰ ਵੀ ਮੈਡਮ ਮੌਤਾਂ ਹਾਰਟ ਅਟੈਕ ਦੇ ਨਾਂ ਥੱਲੇ ਵੀ ਬਹੁਤ ਹੋ ਰਹੀਆਂ, ਕੀ ਕਾਰਨ ਆ?
ਦੇਖ ਵੀ ਮੈਂ ਤਾਂ ਇਹਦਾ ਜੱਟ ਸੌਦਾ ਹੀ ਜਾਣਦੀ ਹਾਂ।
ਹੂੰ।
ਮੈਨੂੰ ਇਹ ਲੱਗਦਾ ਵੀ ਮਾਪਿਆਂ ਨੂੰ ਪਤਾ ਨਹੀਂ ਹੁੰਦਾ, ਉਹ ਇੱਥੋਂ ਡਰੱਗ ਲੈਂਦੇ ਜਾਂਦੇ ਨੇ, ਉਹਨਾਂ ਦੇ ਅੰਦਰ ਨਸ਼ਾ ਹੁੰਦਾ ਹੈ।
ਹੂੰ।
ਜਿਹੜਾ ਇੱਥੋਂ ਦਾ ਨਸ਼ਾ ਹੈ, ਉਹਦੀ ਮਾੜੀ ਮੋਟੀ ਮਿਲਾਵਟ ਵੀ ਹੋਣੀ ਹੈ, ਕਿਉਂਕਿ ਇੱਥੇ ਮਿਲਾਵਟ ਦਾ ਜ਼ਮਾਨਾ ਹੈ।
ਹੂੰ। ਹੂੰ।
ਜਦੋਂ ਉੱਥੇ ਜਾਂਦੇ ਨੇ, ਉੱਥੋਂ ਦੀ ਜਿਹੜੀ ਖਾਸ ਕਰਕੇ ਫੈਂਟਨਲ ਕਹਿੰਦੇ ਨੇ ਜਿਹਨੂੰ, ਉਹ ਇੰਨੀ ਪਿਓਰ ਹੁੰਦੀ ਹੈ ਕਿ ਇੰਟੈਂਸ ਹੁੰਦੀ ਹੈ, ਜਾਂ ਉਹਦਾ ਕੋਈ ਅ, ਹੋਰ ਰੂਪ ਹੋਣਾ ਕਿ ਜਿਹੜੇ ਖੇਸਵਾ ਖਾਂਦੇ ਨੇ ਉਹਨਾਂ ਨੂੰ ਹੀ ਪਤਾ ਹੈ।
ਹੂੰ। ਹੂੰ। ਹੂੰ।
ਜੇ ਉਹਦੀ ਮਾੜੀ ਜਿਹੀ ਵੀ ਮਾਤਰਾ ਅੰਦਰ ਵੱਧ ਚਲੀ ਜਾਵੇ ਤਾਂ ਉਹਦੇ ਨਾਲ ਹਾਰਟ ਦੇ ਉੱਤੇ ਅਸਰ ਹੁੰਦਾ ਹੈ।
ਹੂੰ। ਪਰ ਮੈਂ ਨਸ਼ਾ ਕ- ਤਾਂ ਤਾਂ ਨਹੀਂ ਕਰਦੇ ਵੀ ਕੰਮ ਦਾ ਸਟ੍ਰੈਸ ਬਹੁਤ
ਹੋ ਸਕਦਾ ਹੈ ਕੱਲ ਤਾਂ ਨਹੀਂ, ਜਦੋਂ ਇਧਰੋਂ ਮਾਪੇ ਕਹਿੰਦੇ ਨੇ ਵੀ ਸਾਡੇ ਸਿਰ ਤਾਂ ਇੰਨਾ ਕਰਜ਼ਾ ਹੈ, ਆਪਾਂ ਕਰਜ਼ਾ ਲਾਉਣਾ ਹੈ।
ਹੂੰ। ਹੂੰ, ਹੁੰਦਾ ਵੀ ਹੈ। ਹੂੰ।
ਔਰ ਮਾਪਿਆਂ ਦੇ ਦਿਮਾਗ 'ਚ ਹੁੰਦਾ ਬਹੁਤ ਉੱਥੇ ਜਾਣ ਸਾਰ ਪਤਾ ਨਹੀਂ ਡਾਲਰ ਤੋੜ ਤੋੜ ਕੇ ਸਾਨੂੰ ਹੀ ਭੇਜ ਦੂ।
ਹੂੰ।
ਉਹ ਜਿਉਣਾ ਤਾਂ ਉਹਨਾਂ ਦਾ ਆਪਦਾ ਦੁੱਭਰ ਹੋਇਆ ਪਿਆ ਹੁੰਦਾ, ਰੋਟੀ ਤਾਂ ਆਪਦੀ ਨਹੀਂ ਜੁੜਦੀ ਉੱਥੇ, ਇਹਨਾਂ ਨੂੰ ਕਿੱਥੋਂ ਭੇਜ ਦੇਵੇ?
ਹੂੰ। ਹੂੰ।
ਇੱਥੋਂ ਜਿਹੜਾ ਫੋਨ ਜਾਂਦਾ ਹੈ, ਉਹ ਇਹ ਤਾਂ ਹੁੰਦਾ ਨਹੀਂ ਵੀ ਅਸੀਂ ਤੈਨੂੰ ਯਾਦ ਕਰਦੇ ਹਾਂ, ਤੇਰੇ ਬਗੋਚੇ 'ਚ ਫਲਾਣੀ ਚੀਜ਼, ਜਿਹੜਾ ਬੰਦਾ ਰੋਂਦਾ ਹੈ, ਤੇਰੇ ਤੇਰੀ ਮਾਂ ਤੈਨੂੰ ਯਾਦ ਕਰਦੀ, ਆਹ ਗੱਲਾਂ ਨਹੀਂ ਹੁੰਦੀਆਂ।
ਹੂੰ। ਹੂੰ। ਹੂੰ।
ਬਹੁਤੀ ਪਰਸੈਂਟੇਜ ਇਹ ਹੁੰਦੀਆਂ ਨੇ ਕਿ ਫਲਾਣੇ ਦਾ ਵੀ ਦੇਣ ਵਾਲਾ ਪਿਆ, ਧਮਕਾ ਬੰਦਾ ਵੀ ਗੇੜੇ ਮਾਰਦਾ ਹੈ।
ਹੂੰ। ਹੂੰ। ਹੂੰ।
ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਦਾ ਸਿਰ ਨਹੀਂ ਪਲੋਸਿਆ ਜਾਂਦਾ, ਉਹਨਾਂ ਦੇ ਉੱਤੇ ਇੰਨਾ ਪ੍ਰੈਸ਼ਰ ਪੈਂਦਾ ਹੈ, ਔਰ ਛੋਟੀ ਉਮਰ ਹੁੰਦੀ ਹੈ, ਇੰਨੇ ਪ੍ਰੈਸ਼ਰ ਪੈ ਜਾਣੇ।
ਹੂੰ। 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 ਹੂੰ।
ਜੇ ਆਪਾਂ ਹੋਈਏ ਤਾਂ ਮੈਨੂੰ ਲੱਗਦਾ ਆਪਾਂ ਵੀ ਦਿਲ ਛੱਡ ਜੀ। ਕਈ ਬੱਚੇ ਡੁੱਬ ਕੇ ਵੀ ਮਰਦੇ ਨੇ, ਕਈ ਬੱਚੇ ਜਾਣ ਕੇ ਵੀ ਪਾਣੀਆਂ ਵੱਲ ਨੂੰ ਜਾਂਦੇ ਨੇ। ਇੱਕ ਹੋਰ ਵੀ ਗੱਲ ਹੈ, ਆਪਾਂ ਪੰਜਾਂ ਪਾਣੀਆਂ ਦੇ ਹੋਆ ਨਾ, ਕਹਿੰਦੇ ਹੁੰਦੇ ਨੇ ਰੁੱਖ ਬਦਲੇ ਹਵਾਵਾਂ ਦੇ, ਬੂੰਦ ਬੂੰਦ ਤਰਸ ਗਏ ਅਸੀਂ ਪੁੱਤ ਦਰਿਆਵਾਂ ਦੇ।
ਹੂੰ। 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 ਹੂੰ।
ਪਾਣੀ ਇਹਨਾਂ ਨੂੰ ਖਿੱਚਦਾ ਹੈ, ਭਰਮਾਉਂਦਾ ਹੈ।
ਹੂੰ।
ਵੈਸੇ ਤਾਂ ਪੰਜਾਬੀਆਂ ਹਰ ਚੀਜ਼ ਹੀ ਭਰਮਾਉਂਦੀ ਹੈ।
ਹੂੰ।
ਪਾਣੀ ਵਿੱਚ ਜਾਂਦੇ ਨੇ ਤਾਂ ਉੱਥੇ ਲਿਖਿਆ ਵੀ ਹੁੰਦਾ ਵੀ ਇਦੋਂ ਅੱਗੇ ਪਾਣੀ 'ਚ ਜਾਣਾ ਮਨਾ ਹੈ, ਪਰ ਇਹ ਭੁੱਲ ਜਾਂਦੇ ਨੇ ਉਸ ਵੇਲੇ ਜਦੋਂ ਪਾਣੀ ਵਿੱਚ ਜਾਂਦੇ ਨੇ।
ਹੂੰ। ਹੂੰ।
ਉਹ ਪਾਣੀ ਖਿੱਚ ਲੈਂਦਾ ਹੈ।
ਹੂੰ।
ਬਹੁਤ ਵਾਰੀ ਤਾਂ ਸੈਲਫੀਆਂ ਸੁਲਫੀਆਂ ਖਿੱਚਦੇ ਹੀ ਮਰ ਜਾਂਦੇ ਨੇ। ਤੇ ਇਸ ਕਰਕੇ ਉੱਥੋਂ ਦੇ ਰੂਲਸ ਐਂਡ ਰੈਗੂਲੇਸ਼ਨ।
ਅੱਛਾ ਮੈਡਮ, ਪਿਛਲੇ ਦਿਨਾਂ ਦੇ ਵਿੱਚ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਅਪੀਲ ਕੀਤੀ, ਅਪੀਲ ਉਹਨਾਂ ਦੀ ਅ, ਕਹਿ ਲਓ ਕਿ ਇਸ ਤਰ੍ਹਾਂ ਹੈ ਕਿ ਵੀ ਪੰਜਾਬ ਸਰਕਾਰ ਵੀ ਕੁਝ ਕਰੇ, ਕੇਂਦਰ ਸਰਕਾਰ ਵੀ ਕੁਝ ਕਰੇ। ਇਹ ਵੀ ਮੈਨੂੰ ਲੱਗਦਾ ਹੈ ਕਿ ਵੀ ਜਿਹੜੀਆਂ ਉੱਥੋਂ ਦੀਆਂ ਜਥੇਬੰਦੀਆਂ ਨੇ, ਪੰਜਾਬੀਆਂ ਦੀਆਂ ਜਾਂ ਸਿੱਖ ਜਥੇਬੰਦੀਆਂ ਨੇ ਜਾਂ ਗੁਰਦੁਆਰਾ ਸਾਹਿਬਾਨ ਨੇ, ਉਹ ਤੁਹਾਡੇ ਖਿਆਲ ਦੇ ਵਿੱਚ ਉਹ ਕੀ ਕਰ ਸਕਦੇ ਆ ਵਿਦਿਆਰਥੀਆਂ ਦੇ ਲਈ? ਕਿਉਂਕਿ ਇਹ ਇਹ ਆ ਵੀ ਭਾਈ ਜੇ ਤੁਹਾਡਾ ਭਾਈਚਾਰਾ ਨਹੀਂ ਤੁਹਾਨੂੰ ਸਾਂਭਦਾ ਤੇ ਫਿਰ ਕੈਨੇਡਾ ਸਰਕਾਰ ਤਾਂ ਸਾਂਭਣ ਦੀ ਦੂਰ ਦੀ ਗੱਲ ਹੈ।
ਗੱਲ ਸੁਣ ਰਜਿੰਦਰ, ਜਿੰਨੇ ਵੀ ਸਾਂਭੇ ਨੇ ਨਾ ਗੁਰਦੁਆਰਿਆਂ ਨੇ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੱਚਾ ਜਿਹੜਾ ਇੱਥੋਂ ਜਾਂਦਾ ਉਹ ਮਹੀਨੇ 'ਚ ਵੀਹ ਵਾਰ ਉੱਥੇ ਰੋਟੀ ਨਹੀਂ ਖਾਂਦਾ।
ਹੂੰ। ਹੂੰ।
ਹੁਣ ਲੰਗਰ ਉੱਥੇ ਹੀ ਛਕਦੇ ਨੇ, ਸਾਰੇ ਉੱਥੇ ਹੀ ਇਕੱਠੇ ਹੁੰਦੇ ਨੇ, ਕਿਉਂਕਿ ਗਰੋਸਰੀ ਬੜੀ ਮਹਿੰਗੀ ਹੈ।
ਹੂੰ। ਹੂੰ।
ਇਸ ਕਰਕੇ ਲੰਗਰ ਤਾਂ ਉਹਨਾਂ ਨੇ ਛਕਣਾ ਹੀ ਛਕਣਾ।
ਹੂੰ।
ਅਗਲੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਉਹ ਕਰਨ ਕੀ, ਪੰਜਾਬੀ ਬਹੁਤ ਕੁਝ ਕਰਦੇ ਨੇ, ਮੈਨੂੰ ਪਤਾ ਹੈ, ਮੈਂ ਅੱਖੀਂ ਦੇਖਿਆ, ਜਿਹੜੇ ਉੱਥੇ ਪੁੰਨਦਾਨ ਕਰਦੇ ਨੇ ਬਹੁਤ ਉਹ ਸਟਾਲਾਂ ਲਾਉਂਦੇ ਨੇ ਇਹਨਾਂ ਲਈ।
ਹੂੰ। ਹੂੰ। ਹੂੰ।
ਪਰ ਜਿਹੜੇ ਡੈਥ ਹੀ ਹੋ ਜਾਂਦੀ ਹੈ, ਉਹਨਾਂ ਦੇ ਲਈ ਫਿਰ ਸਪੈਸ਼ਲ ਗੋਮੀ ਫੰਡ ਪੈਦਾ ਹੁੰਦਾ ਹੈ, ਜਿਹਦੇ ਲਈ ਜਿਹੜੇ ਜਿਹੜੇ ਬੰਦੇ ਜਾਣਦੇ ਨੇ ਉਹ ਪੈਸੇ ਪਾਉਂਦੇ ਨੇ ਤੇ ਲਾਸ਼ ਇੱਥੇ ਆਉਂਦੀ ਹੈ।
ਹੂੰ
ਨਾ ਕਰੇ ਅ, ਮਾਪਿਆਂ ਦੀ, ਪਰਮਾਤਮਾ ਨਾ ਕਰੇ ਕਿ ਇਸ ਤਰ੍ਹਾਂ ਦਾ ਸਾਹਮਣਾ ਕਰਨਾ ਪਵੇ। ਕਈਆਂ ਦੇ ਇਕੱਲੇ ਇਕੱਲੇ ਪੁੱਤਾਂ ਦੀ ਲਾਸ਼ ਵੀ ਇਸ ਤਰ੍ਹਾਂ ਆਈ ਹੈ ਤੇ ਸੁਣਨ ਵਿੱਚ ਆਇਆ ਵੀ ਹਰ ਰੋਜ਼ ਦੀ ਇੱਕ ਲਾਸ਼ ਪੰਜਾਬ ਨੂੰ ਆ ਰਹੀ ਹੈ। ਪਰ ਕਿੰਨਾ ਕੁ ਕੋਈ ਬੰਦਾ ਕਰ ਸਕਦਾ? ਇੱਕ ਦੋ ਵਾਰੀ ਤਾਂ ਹੋ ਜਾਂਦੀ।
ਨਹੀਂ, ਇੱਕ ਨਾ ਮੈਡਮ ਇਹ ਗੱਲ ਹੈਗੀ ਆ, ਪਤਾ ਨਹੀਂ ਇਹ ਸੱਚੀ ਆ ਕਿ ਝੂਠੀ ਆ, ਤੁਸੀਂ ਉਸ ਕਮਿਊਨਿਟੀ 'ਚ ਵਿਚਰਦੇ ਆ ਕਿ ਅਮਰਿੰਦਰ ਗਿੱਲ ਦਾ ਗਾਣਾ ਵੀ ਆ ਕਿ ਆਪਣੇ ਆ ਜਿਹੜੇ ਉਹ ਤੁਹਾਡਾ ਵੱਧ ਸ਼ੋਸ਼ਣ ਕਰਦੇ।
ਹੂੰ ਹੂੰ ਹੂੰ। ਕਰਦੇ, ਇਸ 'ਚ ਕੋਈ ਸ਼ੱਕ ਨਹੀਂ।
ਤੇ ਪਰ ਉਹ ਹੈ ਬੰਦੇ ਤਾਂ ਥੋੜੇ, ਸਾਰੇ ਤਾਂ ਕਰਦੇ ਨਹੀਂ, ਪਰ ਉਹਦੇ ਨਾਲ ਸਾਰੀ ਕਮਿਊਨਿਟੀ ਬਦਨਾਮ ਨਹੀਂ?
ਬਿਲਕੁਲ। ਬਿਲਕੁਲ ਹੁੰਦੀ ਹੈ, ਤੇਰੀ ਗੱਲ ਠੀਕ ਹੈ।
ਹੂੰ।
ਹੁਣ ਫਰਜ਼ ਕਰੋ ਵੀ ਆਪਣੇ ਹੀ ਕਰਦੇ ਨੇ, ਵਿਜ਼ਟਰ ਜਾਂਦੇ ਨੇ, ਵਿਜ਼ਟਰ ਬੰਦਾ ਉੱਥੇ ਜਾ ਕੇ ਕੰਮ ਕਰਦਾ ਹੈ।
ਹੂੰ। ਹੂੰ
ਹੁਣ ਤਾਂ ਖੈਰ ਬੰਦ ਕਰਤਾ ਸਰਕਾਰ ਨੇ।
ਹੂੰ
ਜਦੋਂ ਵਿਜ਼ਟਰ ਕੰਮ ਕਰਦਾ ਹੈ ਤਾਂ ਜਿਹੜੇ ਕੰਮ ਕਰਨ ਦੇ ਕਾਬਲ ਨੇ ਜਵਾਨ ਬੱਚੇ, ਉਹਨਾਂ ਨੂੰ ਤਾਂ ਕੰਮ ਨਹੀਂ ਮਿਲਦਾ।
ਹੂੰ।
ਇਹਨਾਂ ਨੂੰ ਉਹ ਘੱਟ ਪੈਸਿਆਂ ਤੇ ਦੇ ਦਿੰਦੇ ਨੇ ਵੀ ਤੈਨੂੰ ਮੈਂ ਕਹਾਂ ਵੀ ਅੱਠ- ਸੋਲਾਂ ਦੀ ਥਾਂ ਤੇ ਅੱਠ ਡਾਲਰ ਲੈ ਲੈ ਤੇ ਤੂੰ ਸ਼ਾਮ ਤੱਕ ਮੇਰੀ ਤੂੜੀ ਜਾ।
ਹੂੰ ਹੂੰ ਹੂੰ
ਤੂੰ ਤਾਂ ਕਹੇਗਾ ਮੈਨੂੰ ਅੱਠ ਹੀ ਬਥੇਰੇ ਨੇ, ਕਿਉਂਕਿ ਮੈਂ ਟ- ਟਿਕਟ ਲਾ ਕੇ ਆਇਆ, ਟਿਕਟ ਕੱਢ ਕੇ ਲੈ ਜਾਊਂਗਾ, ਇੰਨਾ ਹੀ ਬਹੁਤ ਹੈ।
ਹੂੰ। ਹੂੰ
ਜਦੋਂ ਆਪਣੇ ਬੰਦੇ ਬਿਜ਼ਨਸ ਕਰਦੇ ਨੇ, ਉਹ ਸੋਚਦੇ ਨੇ ਵੀ ਇਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਇਹਨਾਂ ਨੂੰ ਅਸੀਂ ਨੌਕਰੀ ਦੇ ਰਹੇ ਹਾਂ, ਉਹ ਘੱਟ ਪੈਸਿਆਂ ਤੇ ਹੀ ਮੰਨ ਜਾਂਦੇ ਨੇ।
ਹੂੰ ਹੂੰ। ਹੂੰ ਹੂੰ
ਕਿਸ ਕੋਈ ਜ਼ਮਾਨਾ ਸੀ ਅੱਜ ਤੋਂ ਕੁਝ ਸਾਲ ਪਹਿਲਾਂ, ਟਰੱਕਾਂ ਵਾਲਿਆਂ ਨੂੰ ਪੰਜਾਹ ਸੱਠ ਡਾਲਰ ਘੰਟੇ ਦੇ ਮਿਲਦੇ ਸੀ ਤੇ ਹੁਣ ਉਹ ਵੀਹ ਤੇ ਆ ਗਈ।
ਹੂੰ। ਹੂੰ
ਇੰਨਾ ਜ਼ਿਆਦਾ ਫਰਕ ਪੈ ਗਿਆ।
ਹੂੰ
ਇਸ ਕਰਕੇ ਕਰਦੇ ਤਾਂ ਹਨ, ਐਕਸਪਲੇਨੇਸ਼ਨ ਤੇਰੀ ਗੱਲ ਠੀਕ ਹੈ, ਪਰ ਹੈਲਪ ਵੀ ਬਥੇਰੀ ਕਰਦੇ।
ਜਾਨੀ ਹੈਲਪ ਕਰਨ ਵਾਲੇ ਹੋਰ ਨੇ ਤੇ ਖੂਨ ਚੂਸਣ ਵਾਲੇ ਹੋਰ, ਪਰ ਦੋਵੇਂ ਹੈਗੇ ਆ।
ਹਾਂ, ਉਹ ਹੋਰ ਉਹ ਉਹ ਹੋਰ। ਹੈਗੇ ਦੋਨੇ ਨੇ।
ਪਰ ਇਹ ਵੀ ਹੈ ਨਾ ਜੀ ਵੀ ਕਮਿਊਨਿਟੀ ਨੂੰ ਉਹਨਾਂ ਉਹਨਾਂ ਦੀ ਜਿਹਨੂੰ ਕਹਿੰਦੇ ਪ੍ਰਸ਼ੰਸਾ ਵੀ ਕਰਨੀ ਬਣਦੀ ਆ ਤੇ ਉਹਨਾਂ ਨੂੰ ਮਾਣ ਸਨਮਾਨ ਵੀ ਕਰਨਾ ਪੈਂਦਾ ਜਿਹੜਾ ਸਾਰੀ ਕਮਿਊਨਿਟੀ ਲਈ ਕਰਦਾ ਹੈ। ਤੇ ਇਹੋ ਜਿਹਿਆਂ ਨੂੰ ਨਖੇੜਨਾ ਵੀ ਚਾਹੀਦਾ ਨਾ ਜੀ, ਕਾਲੀਆਂ ਭੇਡਾਂ ਜਿਹੜੀਆਂ।
ਬਿਲਕੁਲ। ਬਿਲਕੁਲ, ਕ- ਇਹ ਤੇਰੀ ਗੱਲ ਠੀਕ ਹੈ। ਮੈਨੂੰ ਲੱਗਦਾ ਸੋਸ਼ਲ ਮੀਡੀਆ ਦਿਖਾਉਂਦਾ ਹੀ ਉਹ ਕੁਛ ਹੈ, ਲੋਕਾਂ ਨੂੰ ਸਵਾਦ ਹੀ ਉਹ ਕੁਛ ਲੱਗਦਾ। ਸੋਸ਼ਲ ਮੀਡੀਆ ਇਹ ਕਿਉਂ ਨਹੀਂ ਦਿਖਾਉਂਦਾ ਕਿ ਉੱਥੇ ਇੰਨਾ ਮਾੜਾ ਹਾਲ ਹੈ, ਇੰਨੀ ਜਨਤਾ ਇਕੱਠੀ ਹੋਈ ਖੜੀ ਹੈ, ਜਿਨ੍ਹਾਂ ਦਾ ਫਿਊਚਰ ਇਸ ਵੇਲੇ, ਜਿਨ੍ਹਾਂ ਦੇ ਸਿਰ ਤੇ ਤਲਵਾਰ ਲਟਕ ਰਹੀ ਹੈ।
ਹੂੰ।
ਇਹ ਸਾਰਾ ਕੁਝ ਤੇ ਦੱਸਿਆ ਜਾਵੇ ਤਾਂ ਲੋਕ ਨਾ ਭੇਜਣ ਜਵਾਕਾਂ ਨੂੰ, ਇਹ ਵੀ ਤਾਂ ਹੋਣਾ ਚਾਹੀਦਾ।
ਅੱਛਾ, ਇੱਕ ਇਹ ਵੀ ਕਹਿ ਦਿੱਤਾ ਜਾਂਦਾ ਨਾ, ਜਿਵੇਂ ਹੁਣ ਤੁਸੀਂ ਉੱਥੇ ਪੱਕੇ ਰਹਿੰਦੇ ਆ, ਸਾਡੇ ਬੱਚੇ ਆ ਕੇ ਕਾਫੀ ਦੇਰ ਦੇ ਕੈਨੇਡਾ ਰਹਿ ਰਹੇ ਆ, ਪੀਆਰ ਹੈਗੇ ਆ।
ਹੂੰ। ਹੂੰ।
ਉਹ ਕਹਿੰਦੇ ਤੁਸੀਂ ਆਪਦੇ ਬੱਚੇ ਤਾਂ ਤੋਰ ਤੇ ਸਾਡਿਆਂ ਵੀ ਇਉਂ ਕਰਦੇ ਆ।
ਜਦੋਂ ਅਸੀਂ ਬੱਚੇ ਤੋਰੇ ਸੀ, ਇਹ ਸਾਰਾ ਕੁਝ ਅਵੇਲੇਬਲ ਸੀ।
ਹੂੰ
ਹੁਣ ਕਿਉਂਕਿ ਜ਼ਿਆਦਾ ਲੋਕ ਆ ਗਏ ਨੇ, ਇਹ ਨਹੀਂ ਹੈ, ਉਹਨਾਂ ਦੀ ਦੌੜ ਤੋਂ ਪਰੇ ਹੈ।
ਹੂੰ। ਹੂੰ ਹੂੰ।
ਇੱਕ ਛੋਟੇ ਜਿਹੇ ਘਰ ਦੇ ਵਿੱਚ ਵੀਹ ਵੀਹ ਬੱਚੇ ਵੀ ਰਹਿ ਰਹੇ ਨੇ, ਹੁਣ ਜੇ ਵੀਹ ਬੱਚੇ ਰਹਿੰਦੇ ਨੇ, ਦੋ ਬਾਥਰੂਮ ਨੇ, ਲਾਈਨ ਦੇ ਵਿੱਚ ਖੜੇ ਨੇ, ਉਹਨਾਂ ਨੇ ਤਾਂ ਗੰਦ ਪਾਉਣਾ ਹੀ ਪਾਉਣਾ।
ਤੇ ਇੱਕ ਮੈਡਮ ਉੱਥੋਂ ਦੀ ਕਮਿਊਨਿਟੀ ਦੀ ਜਿਹੜੀ ਵੱਡੀ ਸ਼ਿਕਾਇਤ ਇਹ ਆ ਰਹੀ ਹੈ, ਜਿਹੜੀ ਉੱਥੋਂ ਦੀ ਪੁਰਾਣੀ ਪੰਜਾਬੀ ਕਮਿਊਨਿਟੀ ਵੀ ਤੇ ਅਦਰ ਜਿਹੜੀ ਕਹਿ ਸਕਦੇ ਆ ਕਿ ਜਿਹੜੀ ਕਮਿਊਨਿਟੀ ਹੋਸਟ ਕਮਿਊਨਿਟੀ ਹੈਗੀ ਆ, ਉਹ ਵਾਰ-ਵਾਰ ਕਹਿੰਦੀ ਹੈਗੀ ਆ ਕਿ ਪੰਜਾਬੀ ਗੰਦ ਬਹੁਤ ਪਾਉਂਦੇ ਆ, ਪਾਰਕਿੰਗ ਲਾਟਸ ਦੇ ਵਿੱਚ ਸ਼ਰਾਬ ਪੀ ਲੈਂਦੇ ਆ, ਲੜਾਈਆਂ ਕਰਦੇ ਆ, ਜਾਂ ਗੋਲੀਆਂ ਚਲਾ ਦਿੰਦੇ ਆ, ਜਾਂ ਕਹਿ ਸਕਦੇ ਆ ਕਿ ਇਲੀਗਲ ਡਾਕੂਮੈਂਟ ਬਣਾਉਂਦੇ। ਸਾਰੇ ਤਾਂ ਨਹੀਂ ਬਣਾਉਂਦੇ।
ਉਹੀ ਗੱਲ ਰਜਿੰਦਰ, ਮੈਨੂੰ ਤਾਂ ਫੇਰ ਉਵੇਂ ਜੱਟ ਸੌਦਾ ਆਉਂਦਾ। ਜਿਨ੍ਹਾਂ ਮਾਂ-ਬਾਪ ਨੇ ਇੱਥੇ ਬੈਠਿਆਂ ਨੇ ਉੱਥੇ ਵੱਡੀ ਗੱਡੀ ਲੈਤੀ, ਜਿਨ੍ਹਾਂ ਨੇ ਮੈਨੂੰ ਲੱਗਦਾ ਉਹਨਾਂ ਨੇ ਲੋਕਾਂ ਦੀਆਂ ਜੇਬਾਂ ਨੂੰ ਕੈਂਚੀ ਲਾਈ ਹੋਣੀ ਇੱਥੇ।
ਨਹੀਂ, ਰਿਸ਼ਵਤ ਖੋਰੀ, ਭ੍ਰਿਸ਼ਟਾਚਾਰੀ ਦਾ ਪੈਸਾ,
ਭ੍ਰਿਸ਼ਟਾਚਾਰੀ ਦਾ ਪੈਸਾ, ਕਿਉਂਕਿ ਉੱਥੇ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ ਮਿਲਦੀ ਜਵਾਕਾਂ ਨੂੰ ਜਿਹੜੇ ਕੰਮ ਕਰਦੇ ਨੇ, ਪੜ੍ਹਦੇ ਨੇ, ਕੰਮ ਕਰਦੇ ਨੇ, ਆ ਕੇ ਰੋਟੀ ਟੁੱਕ ਕਰਦੇ ਨੇ, ਸਾਰਾ ਕੁਝ ਕਰਦੇ ਨੇ।
ਹੂੰ ਹੂੰ
ਜਿਨ੍ਹਾਂ ਬੱਚਿਆਂ ਨੇ ਉੱਥੇ ਹਾਕੀਆਂ ਕੱਢ ਲੀਆਂ, ਲੜਾਈਆਂ ਕਰ ਲੀਆਂ, ਸ਼ਰਾਬਾਂ ਪੀ ਲੀਆਂ, ਲੋਕਾਂ ਨੂੰ ਕਾਰਾਂ ਦਿਖਾਤੀਆਂ, ਲੋਕਾਂ ਨੂੰ ਘਰ ਦਿਖਾਤੇ, ਇੱਕ ਅੱਧੇ ਸਾਲ ਦੇ ਵਿੱਚ ਉਹਨਾਂ ਕੋਲ ਇੰਨਾ ਕੁਝ ਆ ਗਿਆ, ਇਹ ਸਾਰਾ ਕੁਝ ਇਲੀਗਲ ਹੈ। ਉਹ ਇੱਥੇ ਵੀ ਇਹੋ ਜਿਹਾ ਕੁਝ ਹੀ ਕਰਦੇ ਨੇ।
ਪਰ ਮੈਡਮ ਇੱਕ ਹੋਰ ਬਹੁਤ ਸਮੱਸਿਆ ਆ ਰਹੀ ਆ ਕਿ ਜਿਹੜੀ ਜਿਹਨੂੰ ਕਹਿੰਦੇ ਆ ਕਿ ਪਰਿਵਾਰਕ ਰਿਸ਼ਤਿਆਂ ਦੇ ਬਾਰੇ, ਕਿ ਇੱਕ ਜ਼ਮਾਨਾ ਸੀ ਕਿ ਜਿੱਥੇ ਮਾਪਿਆਂ ਨੇ ਪਰਨਾਤੀ ਉੱਥੇ ਧੀ ਨੇ ਉਮਰ ਕੱਢਣੀ, ਹਾਲਾਂਕਿ ਉਹਦੀਆਂ ਵੀ ਸਮੱਸਿਆਵਾਂ ਸੀ।
ਬਿਲਕੁਲ।
ਇਹ ਸੀ ਕਿ ਜੇ ਹੁਣ ਜ਼ਿੰਮੇਵਾਰੀ ਚੱਕ ਲਈ ਤਾਂ ਬੰਦੇ ਦੇ ਸਿਰ ਤੇ ਵੀ ਕਿ ਬੰਦਾ ਕਿਹੜਾ ਜਿਹੜਾ ਹੁਣ ਭੱਜ ਜੇ ਤੇ ਇਹਨੇ ਹੁਣ ਨਿਭਾਉਣਾ ਹੈ ਰਿਸ਼ਤਾ, ਚਾਹੇ ਕਿਹੋ ਜਿਹਾ ਵੀ ਹੋਵੇ। ਮੈਡਮ ਰਿਸ਼ਤਿਆਂ 'ਚ ਟੁੱਟ ਭੱਜ ਵੀ ਤਾਂ ਬਹੁਤ ਆ ਰਹੀ ਆ ਕਿ ਕੁੜੀਆਂ ਤੇ ਸਹੁਰੇ ਪਰਿਵਾਰ ਪੈਸਾ ਖਰਚਦਾ, ਮੁੜ ਕੇ ਉਹ ਕਹਿ ਦਿੰਦੀਆਂ ਕਿ ਮੁੰਡਾ ਤੁਹਾਡਾ ਲੰਘਾ ਦਾਂਗੀਆਂ ਪਰ ਵਿਆਹ ਕਿਸੇ ਹੋਰ ਨਾਲ ਕਰਾਵਾਂਗੀਆਂ। ਕਈ ਮੁੰਡਾ ਲੰਘਾਉਣ ਤੋਂ ਵੀ ਵਿਚਰ ਜਾਂਦੀਆਂ। ਕਈ ਬੰਦੇ ਆਉਂਦੇ ਆ ਇੱਧਰ ਵਿਆਹ ਕਰਾਉਂਦੇ ਆ, ਕਹਿੰਦੇ ਕਾਗਜ਼ ਭੇਜਾਂਗੇ, ਮੁੜ ਕੇ ਆਉਂਦੇ ਹੀ ਨਹੀਂ, ਟਿਕਟਾਂ ਵੀ ਲੈ ਲੈਂਦੇ ਆ, ਦਾਜ ਵੀ ਲੈ ਜਾਂਦੇ ਆ, ਤੇ ਉਸ ਲੜਕੀ ਨਾਲ ਜਿਹਨੂੰ ਕਹਿੰਦੇ ਆ ਕਿ ਇੰਡੀਆ 'ਚ ਹਨੀਮੂਨ ਵੀ ਬਣਾ ਜਾਂਦੇ ਆ, ਮੁੜ ਕੇ ਉਹ ਉਡੀਕਦੀ ਰਹਿੰਦੀ ਆ। ਇਹੋ ਜਿਹੀਆਂ ਗੱਲਾਂ ਤੋਂ ਇਲਾਵਾ ਹੁਣ ਤਾਂ ਅਗਲੀਆਂ ਗੱਲਾਂ ਵਾਪਰ ਗਈਆਂ ਕਿ ਉੱਥੇ ਵੀ ਮਾ ਕੇ ਹੁੰਦਿਆਂ ਹੋਇਆਂ ਵੀ ਰਿਸ਼ਤੇ ਆ ਜਿਹੜੇ ਟੁੱਟ ਰਹੇ ਆ। ਇਹ ਕੀ ਕਾਰਨ ਹੈ ਕਿ ਪੰਜਾਬੀ ਕਮਿਊਨਿਟੀ ਦਾ ਤਾਂ ਇਹ ਲੱਛਣ ਨਹੀਂ ਸੀ?
ਰਜਿੰਦਰ, ਗੱਲ ਇਹ ਹੈ, ਜਦੋਂ ਰਿਸ਼ਤਾ ਕਰਨ ਵੇਲੇ ਸੌਦੇਬਾਜ਼ੀ ਹੋਊ,
ਹੂੰ
ਸੌਦਾ ਹੈ, ਡੀਲ ਹੈ, ਫਿਰ ਤਾਂ ਡੀਲ ਨੂੰ ਡੀਲ ਵਾਂਗੂ ਹੀ ਰੱਖਿਆ।
ਹੂੰ
ਪਰ ਇੱਕ ਮੇਰੀ ਬੇਨਤੀ ਹੈ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ, ਜੇ ਡੀਲ ਹੋਈ ਹੈ ਨਾ, ਡੀਲ 'ਚ ਇਮਾਨਦਾਰੀ ਰੱਖਣ।
ਹੂੰ ਹੂੰ
ਜੇ ਕੁੜੀ ਦਾ ਵਿਆਹ ਇੱਥੇ ਹੋ ਗਿਆ, ਮੁੰਡਾ ਨਹੀਂ ਲਿਜਾਣਾ ਚਾਹੁੰਦੀ, ਮੁੰਡੇ ਨਾਲ ਗੱਲ ਕਰ ਲਵੇ ਵੀ ਵਿਆਹ ਤਾਂ ਨਹੀਂ ਮੈਂ ਤੇਰੇ ਨਾਲ ਰੱਖਣਾ, ਪਰ ਤੈਨੂੰ ਮੈਂ ਇੱਧਰ ਲੈ ਆਉਣੀ ਆ, ਘੱਟੋ ਘੱਟ ਉਹ ਡੀਲ ਤਾਂ ਕੰਪਲੀਟ ਕਰੇ।
ਹੂੰ ਹੂੰ ਜਾਣੀ ਬੇਈਮਾਨੀ ਦਾ ਕੰਮ ਵੀ ਇਮਾਨਦਾਰੀ ਨਾਲ
ਹਾਂ ਬਿਲਕੁਲ, ਡੀਲ ਪੂਰੀ ਹੋਣੀ ਚਾਹੀਦੀ ਹੈ। ਮੁੰਡੇ ਨੂੰ ਉਧਰ ਲੈ ਜਾਵੇ, ਮੁੜ ਕੇ ਆਪਦਾ ਜਿੱਥੇ ਵਿਆਹ ਕਰਾਉਣਾ ਕਰਾ ਲਵੇ, ਤਾਂ ਹੋਣਾ ਹੀ ਹੋਣਾ, ਪਤਾ ਹੀ ਹੈ।
ਜਿਹੜੇ ਹੁਣ ਮੈਡਮ ਅਗਲੀ ਪੀੜ੍ਹੀ ਹੈ, ਨੈਕਸਟ ਜਨਰੇਸ਼ਨ, ਵੇਖੋ, ਪਹਿਲੀ ਪੀੜ੍ਹੀ ਤਾਂ ਪੰਜਾਬੀ ਭਾਸ਼ਾ ਨਾਲ ਜੁੜੀ, ਪੰਜਾਬੀ ਸੱਭਿਆਚਾਰ ਨਾਲ ਜੁੜੀ ਹੈ। ਜਿਹੜੀ ਦੂਜੀ ਪੀੜ੍ਹੀ ਹੈ, ਉਹ ਜਿਹਨੂੰ ਕਹਿੰਦੇ ਆ ਕਿ ਅੱਧੀ ਪਚੱਧੀ ਜੁੜੀ ਵੀ ਹੈ। ਤੁਹਾਨੂੰ ਤੀਜੀ ਪੀੜ੍ਹੀ ਦਾ ਕੀ ਭਵਿੱਖ ਲੱਗਦਾ?
ਮੈਂ ਬਹੁਤ ਹੈਰਾਨ ਹੁੰਨੀ ਹੁੰਨੀ ਆ ਰਜਿੰਦਰ, ਬਈ ਜਦੋਂ ਮੈਂ ਕਿਤੇ ਬਾਹਰ ਜਾਂਦੀ ਆ, ਗੁਰਦੁਆਰੇ ਜਾਂਦੀ ਆ ਜਾਂ ਕਿਤੇ ਵੀ ਜਾਂਦੀ ਆ, ਤੇ ਜਿਹੜੇ ਯੰਗਸਟਰ ਨੇ ਉਹ ਮੈਨੂੰ ਬੜੇ ਤਪਾਕ ਨਾਲ ਮਿਲਦੇ ਨੇ ਵੀ ਅਸੀਂ ਤੁਹਾਨੂੰ ਸੁਣਦੇ ਹੁੰਦੇ ਆ ਜੀ। ਮੈਨੂੰ ਬੜੀ ਹੈਰਾਨੀ ਹੁੰਦੀ ਹੈ, ਕਿਉਂਕਿ ਸਾਡੀ ਪੀੜ੍ਹੀ ਦੇ ਲੋਕ ਇਹ ਸੋਚਦੇ ਨੇ ਜਿਹੜੀ ਅਗਲੀ ਪੀੜ੍ਹੀ ਨੂੰ ਤਾਂ ਸਾਡਾ ਸੁਣਨਾ ਕੋਈ ਚੰਗਾ ਨਹੀਂ ਲੱਗਦਾ, ਸਾਨੂੰ ਇਹ ਪਸੰਦ ਨਹੀਂ ਕਰਦੇ, ਅਸੀਂ ਵੀ ਨਹੀਂ ਇਹਨਾਂ ਨੂੰ ਪਸੰਦ ਕਰਦੇ, ਇਹ ਵੀ ਸਾਨੂੰ ਨਹੀਂ ਪਸੰਦ ਕਰਦੇ। ਪਰ ਜਦੋਂ ਇੰਨੇ ਬੱਚੇ ਇੰਨੀ ਰੀਝ ਨਾਲ, ਇੰਨੀ ਮੋਹ ਨਾਲ ਮਿਲਦੇ ਨੇ, ਤਾਂ ਮੈਨੂੰ ਲੱਗਦਾ ਨਹੀਂ, ਹਲੇ ਨਹੀਂ ਇਹ ਗੱਲ, ਅਸੀਂ ਜ਼ਿਆਦਾ ਵੱਡੀ ਖਾਈ ਪਾ ਲਈ। ਐਡੀ ਵੱਡੀ ਖਾਈ ਹੈ ਨਹੀਂ, ਅਸੀਂ ਉਹਨਾਂ ਦੇ ਥੋੜਾ ਨੇੜੇ ਹੋਈਏ। ਸਾਡੇ ਜਿਵੇਂ ਕਸੂਰ ਰਹਿ ਗਏ ਨੇ, ਅਸੀਂ ਥੋਪਦੇ ਆਂ ਵੀ ਆਹ ਗੱਲ ਸਿੱਖੋ, ਆਹ ਕਰੋ। ਅਸੀਂ ਉਹਨਾਂ ਦੇ ਨੇੜੇ ਹੋਈਏ, ਉਹ ਵੀ ਸਾਡੇ ਨੇੜੇ ਹੋਣਗੇ। ਤੇ ਦੂਜੀ ਗੱਲ, ਜਿਹੜੀ ਤੂੰ ਰਿਸ਼ਤਿਆਂ ਦੀ ਗੱਲ ਕਰਦਾ, ਤਾਂ ਇਕੱਲੇ ਕੈਨੇਡਾ ਦੇ ਨਾਂ ਨਾ ਲਾਓ, ਆਲ ਓਵਰ ਦੀ ਵਰਲਡ ਹੀ ਹੈ। ਇੱਥੇ ਵੀ ਇਹੀ ਕੁਛ ਹੈ। ਇਹ ਪੀੜ੍ਹੀ ਦਾ ਪਾੜਾ ਜਿਹੜਾ ਹੈ ਨਾ, ਇੱਕ ਤਾਂ ਟੈਕਨੋਲੋਜੀ ਨੇ ਬੜਾ ਵੱਡਾ ਹੱਥ ਪਾਇਆ ਇਹਨੇ ਨਾ। ਟੈਕਨੋਲੋਜੀ ਦੇ ਜੇ ਇੱਕ ਕਾਰ 'ਚ ਪੰਜ ਬੰਦੇ ਬੈਠੇ ਆ, ਪੰਜੇ ਅੱਡੋ ਅੱਡੀ ਨੇ, ਆਪਸ 'ਚ ਤਾਂ ਗੱਲ ਹੀ ਨਹੀਂ ਕਰਦੇ। ਆਪਾਂ ਬੈਠ ਕੇ ਟੀਵੀ ਮੂਹਰੇ ਤਾਂ ਗੱਲ ਕਰ ਲੈਂਦੇ ਆ, ਜਦੋਂ ਆਪਾਂ ਕੱਲੇ ਉੱਥੇ ਜਾ ਕੇ ਬੈਠਾਂਗੇ, ਤੂੰ ਵੀ ਆਪਦੇ ਫੋਨ ਤੇ ਹੋਏਗਾ, ਮੈਂ ਵੀ ਆਪਦੇ ਫੋਨ ਤੇ ਹੋਊਂਗੀ। ਟੈਕਨੋਲੋਜੀ ਨੇ ਸਾਨੂੰ ਇੰਨਾ ਤੋੜਤਾ, ਅੱਡ ਅੱਡ ਹੋ ਗਈ।
ਪਰ ਮੈਂ ਜੋੜਿਆ ਵੀ ਉਹ ਤਾਂ ਪਹਿਲਾਂ ਜੀ ਜਿਹੜੇ ਇੱਧਰ ਮਾਂ ਪਿਓ ਰਹਿੰਦੇ ਸੀਗੇ, ਉਹ ਉਹ ਚਿੱਠੀ ਨੂੰ ਤਰਸ ਜਾਂਦੇ ਸੀ।
ਇਹ ਇਹ ਤਾਂ ਠੀਕ ਹੈ।
ਰੋਜ਼ ਮਤਲਬ ਕਿ ਫੇਸ ਟਾਈਮ ਤਾਂ ਕਰ ਲੈਂਦੇ।
ਮੈਂ ਤਾਂ ਉਹ ਕਾਰਨ ਦੱਸ ਰਹੀ ਹਾਂ ਜਿਹਨਾਂ ਕਾਰਨਾਂ ਕਰਕੇ ਦਫੇੜ ਪਿਆ। ਤੇਰੀ ਗੱਲ ਠੀਕ ਹੈ ਵੀ ਜੁੜੇ ਵੀ ਇਸੇ ਨਾਲ ਆ ਆਪਾਂ, ਇਸ ਵੇਲੇ ਜੁੜ ਰਹੇ ਹਾਂ ਹੋਰਾਂ ਦੇ ਨਾਲ, ਇਸੇ ਨਾਲ ਜੁੜ ਰਹੇ ਹਾਂ। ਇਸ ਕਰਕੇ ਦੋਨਾਂ ਚੀਜ਼ਾਂ ਦੇ ਹੀ ਬਰਾਬਰ ਬਰਾਬਰ ਚੱਲਣਾ।
ਅੱਛਾ ਮੈਡਮ, ਇੱਕ ਗੱਲ ਇਹ ਕਿ ਵੀ ਤੁਸੀਂ ਹੁਣ ਇੰਨੇ ਸਾਲ ਕੈਨੇਡਾ ਦੀ ਉੱਥੇ ਧਰਤੀ ਤੇ ਗੁਜ਼ਾਰ ਲਏ, ਵੇਖੋ ਪਿੱਛੇ ਬਹੁਤ ਆਉਂਦਾ ਹੈ, ਪਰ ਹੁਣ ਉੱਥੇ ਵੀ ਬਹੁਤ ਮੇਲੇ ਲੱਗਣ ਲੱਗ ਪਏ, ਕਦੇ ਗਾਇਕ ਚਲੇ ਗਏ, ਪੰਜਾਬੀ ਫਿਲਮਾਂ ਚਲੀਆਂ ਗਈਆਂ, ਗੇਮਾਂ ਹੋਣ ਲੱਗ ਪਈਆਂ, ਸਾਰੀਆਂ ਪੰਜਾਬ ਦੀਆਂ ਮਠਿਆਈਆਂ ਉੱਥੇ ਪਹੁੰਚ ਗਈਆਂ, ਸੱਭਿਆਚਾਰ ਪਹੁੰਚ ਗਿਆ। ਕੀ ਲੱਗਦਾ ਹੈਗਾ ਕਿ ਭਵਿੱਖ ਦੇ ਵਿੱਚ ਜਿੰਨੀ ਵੱਡੀ ਪੱਧਰ ਤੇ ਕੈਨੇਡਾ 'ਚ ਮਾਈਗ੍ਰੇਸ਼ਨ ਹੋਈ ਆ, ਤੇ ਹਜੇ ਵੀ ਲੱਗਦਾ ਹੈ ਕਿ ਜ਼ੀਰੋ ਤਾਂ ਹੋਣੀ ਨਹੀਂ, ਹਜੇ ਵੀ ਮਾਈਗ੍ਰੇਸ਼ਨ ਤਾਂ ਹੋਊਗੀ, ਪਰਸੈਂਟੇਜ ਘਟ ਜੂਗੀ, ਪ੍ਰਤੀਸ਼ਤ ਤਾਂ ਘਟ ਜੂਗੀ, ਪੰਜਾਬੀ ਸੱਭਿਆਚਾਰ ਦਾ ਉੱਥੇ ਭਵਿੱਖ ਕੀ ਦੇਖਦੇ?
ਦੇਖ, ਕੈਨੇਡਾ 'ਚ ਤਾਂ ਹਲੇ ਹੈਗਾ।
ਹੂੰ
ਕੈਨੇਡਾ 'ਚ ਤਾਂ ਉਹ ਗੱਲਾਂ ਦੇਖੀ ਦੀਆਂ ਨੇ ਜਿਹੜੀਆਂ ਅਸੀਂ ਛੋਟੇ ਛੋਟੇ ਹੁੰਦੇ ਦੇਖਦੇ ਹੁੰਦੇ ਸੀ।
ਹੂੰ
ਅਹ ਜਾਗੋ ਤੇ ਹੀ ਕਿੰਨੇ ਦੇਰ ਲਾ ਦਿੰਦੇ ਨੇ, ਕਿੰਨਾ ਕੁਛ ਕਰ ਦਿੰਦੇ ਨੇ, ਬਾਹਰ ਟਰੈਕਟਰਾਂ ਤੇ ਚੜ੍ਹ ਕੇ ਜਾਗੋ ਤੇ ਲੈ ਕੇ ਜਾਂਦੇ ਨੇ।
ਹੂੰ
ਪੰਜਾਬ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੀ ਹੁੰਦੀ ਆ ਨਾ ਅੰਬਾਂ ਦੀ ਭੁੱਖ ਅੰਬਾਖੜੀਆਂ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰਦੇ।
ਹੂੰ
ਜਿਹੜਾ ਤੁਹਾਨੂੰ ਮਿੱਟੀ ਦਾ ਮੋਹ ਹੁੰਦਾ ਜਿੱਥੇ ਤੁਸੀਂ ਜੰਮੇ ਹੋ ਕਿਤੇ, ਕੈਨੇਡਾ ਵਾਲਿਆਂ ਨੂੰ ਇੱਥੇ ਆ ਕੇ ਨਹੀਂ ਲੱਗਦਾ ਚੰਗਾ, ਆਪਾਂ ਨੂੰ ਉੱਥੇ ਜਾ ਕੇ ਨਹੀਂ ਲੱਗਦਾ।
ਹੂੰ
ਮੈਨੂੰ ਇਹ ਲੱਗਦਾ ਵੀ ਬੰਦਾ ਮੱਲੋ ਮੱਲੀ ਉਧਰ ਨੂੰ ਖਿੱਚਿਆ ਜਾਂਦਾ ਹੈ ਜਿਹੜੇ ਦੇ ਵਿੱਚੋਂ ਪੈਦਾ ਹੋਇਆ, ਉਸੇ ਨੂੰ ਬਰਕਰਾਰ ਰੱਖਣ ਵਾਸਤੇ।
ਹੂੰ ਹੂੰ
ਇੱਕ ਹੋਰ ਗੱਲ ਕੈਨੇਡਾ ਦੀ ਖਾਸ ਖੂਬ ਹੈ ਕਿ ਉੱਥੋਂ ਦੇ ਬੱਚੇ ਪਾਲੇ ਨੇ ਬਜ਼ੁਰਗਾਂ ਨੇ।
ਹੂੰ ਹੂੰ।
ਬਜ਼ੁਰਗਾਂ ਨੇ ਉਹਨਾਂ ਦੇ ਵਿੱਚ ਸੱਭਿਆਚਾਰਕ ਅੰਸ਼ ਜਿਹੜੇ ਨੇ ਕਾਇਮ ਰੱਖੇ ਹੋਏ ਨੇ।
ਨਹੀਂ, ਜਿਹੜੇ ਬੱਚੇ ਕੈਨੇਡਾ ਦੇ ਵਿੱਚ ਬਜ਼ੁਰਗ ਪਾਲ ਰਹੇ ਆ, ਉਹ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿੰਦੇ ਆ। ਜਿਹੜੇ ਬੱਚੇ ਕਰੈਚਾਂ 'ਚ ਪਲਦੇ ਆ ਜਾਂ ਕੱਲਾ ਸਿੰਗਲ ਪੇਰੈਂਟਸ ਜਾਂ ਸਿਰਫ ਜੋੜਾ ਪਰਿਵਾਰ ਹੀ ਪਾਲਦਾ, ਉਹ ਫਿਰ ਜਲਦੀ ਟੁੱਟ ਜਾਂਦਾ।
ਬੜੀ ਜਲਦੀ ਟੁੱਟ ਜਾਂਦਾ, ਕਿਉਂਕਿ ਉਹ ਉੱਥੇ ਪਲੇ ਨੇ।
ਪਰ ਮੈਡਮ, ਤੁਸੀਂ ਨਾ ਕਿ- ਅਹ ਪਹਿਲਾਂ ਤੋਂ ਹੀ ਇੰਗਲੈਂਡ ਵੀ ਬਹੁਤ ਜਾਂਦੇ ਆ, ਤੁਹਾਡੇ ਇੱਕ ਸਿਸਟਰ ਇੰਗਲੈਂਡ ਵੀ ਆ, ਤੇ ਇੰਗਲੈਂਡ ਵੀ ਮਤਲਬ ਕਿ ਇਹ ਇਹ ਜੇ ਇੰਗਲੈਂਡ ਇੰਗਲੈਂਡ ਤੁਸੀਂ ਰਹੇ ਨਹੀਂ ਤਾਂ ਮੈਂ ਕਿ ਰਹਿਣ ਵਰਗਾ ਹੈ ਕਿ ਵੀ ਮਹੀਨਾ ਮਹੀਨਾ ਦੋ ਦੋ ਮਹੀਨੇ ਤੁਸੀਂ ਰਹਿੰਦੇ ਆ, ਤੇ ਰਹਿੰਦੇ ਵੀ ਕਈ ਕਈ ਅਹ, ਮਾ ਕੇ ਵਕਫੇ ਬਾਅਦ ਆ ਕੇ ਸਾਲ ਕੁ ਬਾਅਦ ਫੇਰ ਰਹਿ ਗਏ, ਦੋ ਕੁ ਸਾਲ ਬਾਅਦ ਰਹੇ।
ਕਾਫੀ ਗਈ।
ਕੀ ਲੱਗਦਾ ਹੈਗਾ ਕਿ ਕਿਸੇ ਵੇਲੇ ਸਾਊਥ ਹਾਲ ਨੂੰ ਵੀ ਦੂਜਾ ਪੰਜਾਬ ਕਿਹਾ ਜਾਂਦਾ ਸੀ, ਅੱਜ ਕੱਲ ਇੰਗਲੈਂਡ ਦੇ ਸੱਭਿਆਚਾਰ ਦੀ ਕੀ ਸਥਿਤੀ ਹੈ, ਜਾਂ ਉੱਥੇ ਹੁਣ ਤੁਸੀਂ ਤੀਜੀ ਪੀੜ੍ਹੀ ਨੂੰ ਕਿਵੇਂ ਵੇਖਦੇ ਹੋ?
ਹਾਂ।
ਕਿਉਂਕਿ ਉੱਥੇ ਤਾਂ ਤੀਜੀ ਵੀ ਸ਼ੁਰੂ ਹੋ ਗਈ, ਚੌਥੀ ਵੀ ਸ਼ੁਰੂ ਹੋ ਗਈ।
ਹਾਂ। ਉਹ ਮੈਨੂੰ ਪਹਿਲੇ ਦਿਨੋਂ ਹੀ ਐਂ ਲੱਗਦਾ ਸੀ ਵੀ ਇੱਥੇ ਕਿਉਂਕਿ ਰਨਿੰਗ ਵਾਟਰ ਨਹੀਂ ਨਾ ਹੈਗਾ, ਇਧਰੋਂ ਬਾਹਲੇ ਲੋਕ ਨਹੀਂ ਜਾਂਦੇ।
ਹੂੰ
ਜਿਹੜੇ ਉੱਥੇ ਪੁਰਾਣੇ ਗਏ ਹੋਏ ਨੇ ਉਹੀ ਬੈਠੇ ਨੇ।
ਹੂੰ
ਪੁਰਾਣਿਆਂ ਨੇ ਅਹ, ਨੂੰ ਵੀ ਨਹੀਂ ਗਏ।
ਮੇਰਾ ਖਿਆਲ ਅੱਸੀ ਤੋਂ ਬਾਅਦ ਨਹੀਂ ਗਏ ਬਹੁਤੇ ਉੱਥੇ ਬੰਦੇ।
ਉਹ ਜਦੋਂ ਰਨਿੰਗ ਵਾਟਰ ਨਾ ਨਾ ਹੋਵੇ ਤਾਂ ਫਿਰ ਪੁਰਾਣੇ ਪਾਈ ਚ ਤਾਂ ਬਿਹਾ ਹੋ ਹੀ ਜਾਣਾ।
ਹੂੰ ਹੂੰ
ਤੇ ਮੈਨੂੰ ਇਹ ਲੱਗਦਾ ਵੀ ਜਿੰਨਾ ਕੁ ਫਰਕ ਅਹ, ਇੱਥੇ ਹੈਗਾ ਅਹ, ਇੰਗਲੈਂਡ ਦਾ, ਇੰਗਲੈਂਡ ਤੋਂ ਕੈਨੇਡਾ ਦਾ, ਓਨਾ ਹੀ ਫਰਕ ਹੈ।
ਹੂੰ ਹੂੰ। ਅੱਛਾ।
ਉਹ ਹਲੇ ਉੱਥੇ ਹੀ ਖੜੇ ਨੇ।
ਅੱਛਾ।
ਕਈ ਕਈ ਵਾਰੀ ਸੋਚੀਦਾ ਹੁੰਦਾ, ਅੱਛਾ ਤੁਹਾਡੇ ਕੋਲ ਵੀ ਘਰ ਹੈਗੇ ਨੇ, ਅੱਛਾ ਤੁਹਾਡੇ ਘਰ ਵੀ ਆ ਕੁਝ ਹੈਗਾ, ਵੀ ਕਿਉਂ ਅਸੀਂ ਵੀ, ਉਹ ਕਹਿੰਦੇ ਨੇ ਬਾਂਦਰ ਨੇ ਬ- ਬਾਂਦਰ ਨੇ ਟੋਪੀ ਲਈ ਸੀ ਤੇ ਉਹ ਬੰਦੇ ਨੇ ਟੋਪੀ ਕੀਤੀ, ਕਹਿੰਦਾ ਸਾਡਾ ਬਾਬਾ ਸਾਨੂੰ ਦੱਸ ਗਿਆ।
ਹੂੰ।
ਉਸ ਤਰ੍ਹਾਂ ਸਾ- ਇਹ ਤਾਂ ਚੱਲਦੇ ਪਾਣੀ ਦੇ ਵਿੱਚ ਜਿਹੜੀ ਇੱਥੇ ਹਵਾ ਚੱਲਦੀ ਹੈ, ਉਹ ਉੱਥੇ ਹਵਾ ਉਹੀ ਚੱਲਦੀ ਹੈ।
ਹੂੰ।
ਪਰ ਇੰਗਲੈਂਡ ਦੇ ਵਿੱਚ ਮੈਨੂੰ ਲੱਗਦਾ ਹੁੰਦਾ, ਇੱਕ ਤਾਂ ਇੰਗਲੈਂਡ ਦੇ ਵਿੱਚ ਰਿਵਾਜ ਨਹੀਂ ਹੈਗਾ ਪੰਜਾਬੀ ਬੋਲਣ ਦਾ, ਆਪਣੇ ਘਰਾਂ 'ਚ ਵੀ ਨਹੀਂ। ਬੁੜੀਆਂ ਵੀ ਇੰਗਲਿਸ਼ ਬੋਲਦੀਆਂ ਨੇ, ਉਹ ਵੀ ਕੋਸ਼ਿਸ਼ ਕਰਦੀਆਂ ਨੇ ਮੂੰਹ ਮਾਰਨ ਦੀ ਇੰਗਲਿਸ਼ ਨੂੰ।
ਹੂੰ ਹੂੰ
ਉਹਦੇ ਨਾਲ ਮੈਨੂੰ ਐ ਲੱਗਦਾ ਹੁੰਦਾ ਵੀ ਤੁਹਾਡਾ ਰਾਬਤਾ ਟੁੱਟ ਜਾਂਦਾ। ਜਿਹੜੀ ਗੱਲ ਤੂੰ ਸਾਊਥ ਹਾਲ ਦੀ ਕਰਦਾ, ਮੈਂ ਸਾਊਥ ਹਾਲ ਜਾ ਕੇ ਆਈ ਹੁਣ।
ਹੂੰ
ਆਪਣੇ ਲੋਕ ਇਹ ਕਹਿਣ ਲੱਗੇ ਸਾਊਥ ਹਾਲ ਕੋਈ ਰਹਿਣ ਵਾਲੀ ਥਾਂ ਹੈ, ਕਿਉਂਕਿ ਉੱਥੇ ਬਹੁਤੇ ਆ ਗਏ ਅਫਗਾਨੀ, ਇਸਲਾਮੀ ਆ ਗਏ, ਮੁਸਲਿਮ ਪਰਿਵਾਰ ਬਹੁਤੇ ਆ ਗਏ, ਖਾਸ ਕਰਕੇ ਅਫਗਾਨੀ ਤੇ ਇਸਲਾਮ।
ਹੂੰ ਹੂੰ ਹੂੰ
ਉਹਨਾਂ ਲੋਕਾਂ ਨੇ ਸਾਰੀਆਂ ਤਾਂ ਹੱਟੀਆਂ ਲੈ ਲਈਆਂ, ਓਨ ਕਰ ਲਈਆਂ।
ਹੂੰ
ਇੱਕ ਮੈਨੂੰ ਉੱਥੇ ਗੱਲ ਪਤਾ ਲੱਗੀ, ਇੱਕ ਅਫਗਾਨੀ ਦੂਜੇ ਅਫਗਾਨੀ ਦੀ ਐ ਹੈਲਪ ਕਰਦਾ ਹੈ ਵੀ ਮੇਰੀ ਹੱਟੀ ਚੋਂ ਅੱਧੀ ਤੂੰ ਲੈ ਲੈ, ਅੱਧੀ ਮੈਂ ਲੈ ਲਾਂ।
ਹੂੰ
ਇਸ ਤਰੀਕੇ ਨਾਲ ਭਾਈਚਾਰਾ ਆਪਣਾ ਨਹੀਂ ਫਲਿਆ ਸੀ। ਆਪਣੇ ਵਾਲੇ ਅੱਗੇ ਮੂਵ ਕਰਕੇ ਜਿਵੇਂ ਗੋਰੇ ਗਾਂਹ ਚਲੇ ਗਏ ਨਾ, ਉਵੇਂ ਆਪਣੇ ਵੀ ਅੱਗੇ ਚਲੇ ਗਏ।
ਅੱਛਾ, ਤੁਸੀਂ ਮੈਡਮ ਨਿਊਜ਼ੀਲੈਂਡ ਵੀ ਜਾਂਦੇ ਰਹਿੰਦੇ ਆ, ਤੇ ਤੁਹਾਨੂੰ ਨਿਊਜ਼ੀਲੈਂਡ ਦੇ ਕਲਚਰ 'ਚ ਕੀ ਫਰਕ ਲੱਗਿਆ ਜੀ?
ਅਹ ਨਿਊਜ਼ੀਲੈਂਡ ਤਾਂ ਇੱਥੋਂ ਦੇ ਹੀ ਹਲੇ ਗਏ ਨੇ।
ਮੈਡਮ, ਤੁਸੀਂ ਅਧਿਆਪਕ ਆ, ਮੈਂ ਇਸ ਕਰਕੇ ਨਾ ਤੁਹਾਡੇ ਤੋਂ ਪ੍ਰਵਾਸੀਆਂ ਦੇ ਸੱਭਿਆਚਾਰ ਦਾ ਕੰਪੈਰੀਟਿਵ ਸਟੱਡੀ ਕਰਾ ਰਿਹਾ, ਕਿਉਂ ਉੱਥੇ ਦਾ ਕੀ ਲੱਗਦਾ ਹੈ ਵੀ?
ਉੱਥੇ ਬੁੜੇ ਨਹੀਂ ਗਏ।
ਨਿਊਜ਼ੀਲੈਂਡ ਬੁੜੇ ਘੱਟ ਨੇ।
ਘੱਟ ਨੇ, ਬਜ਼ੁਰਗ ਘੱਟ ਨੇ।
ਹਾਂ।
ਆ- ਆਸਟ੍ਰੇਲੀਆ ਵੀ ਘੱਟ ਨੇ, ਨਿਊਜ਼ੀਲੈਂਡ ਵੀ ਘੱਟ ਨੇ, ਕਿਉਂਕਿ ਉਹ ਮੇਰੇ ਖਿਆਲ ਪੱਕਾ ਨਹੀਂ ਕਰਦੇ, ਹਾਲੇ ਦੀ ਘੜੀ ਵੀਜ਼ਾ ਨਹੀਂ ਦਿੰਦੇ।
ਹੂੰ। ਹੂੰ,
ਉੱਥੇ ਇੱਕ ਗੱਲ ਜ਼ਰੂਰ ਹੈ ਕਿ ਯੰਗਸਟਰ ਆਪਣੇ ਉਧਰੇ ਹੋਏ ਨੇ।
ਹੂੰ।
ਕਈ ਮੁੰਡੇ ਤਾਂ ਹਾਂ।
ਸੱਭਿਆਚਾਰ।
ਕਈ ਮੁੰਡੇ ਤਾਂ ਨਾ ਮੇਰੇ ਕੋਲੇ ਆ ਕੇ ਰੋਏ ਨੇ, ਜਵਾਕ ਸੀਗੇ ਪਲੱਸ ਟੂ ਦੇ, ਇੱਕ ਦੋ ਸਕੂਲਾਂ 'ਚ ਮੈਂ ਗਈ, ਕਾਲਜਸ 'ਚ ਗਈ, ਤੇ ਉਹ ਰੋ ਪਏ।
ਹੂੰ ਹੂੰ ਹੂੰ। ਹੂੰ।
ਕਿਉਂਕਿ ਉਹ ਨਵੇਂ ਨਵੇਂ ਗਏ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਚੀਜ਼ ਯਾਦ ਕਰਦੇ ਹੋ? ਕਹਿੰਦੇ ਮਾਪਿਆਂ ਨੂੰ ਯਾਦ ਕਰਦੇ ਆ। ਮਾਪਿਆਂ ਦੇ ਨਾਲ ਉਹਨਾਂ ਇੱਕ ਉਹ ਪਿੰਡਾਂ ਚੋਂ ਗਏ ਨੇ, ਪਿੰਡ ਵਾਲੇ ਬੱਚੇ ਕੰਪੈਰੀਟਿਵਲੀ ਸ਼ਹਿਰਾਂ ਦੇ ਇਮੋਸ਼ਨਲ ਹੁੰਦੇ। ਉਹ ਹਲੇ ਇਮੋਸ਼ਨਸ ਉਹਨਾਂ ਦੇ ਅੱਠ ਨੇ ਨਹੀਂ, ਹੌਲੀ ਹੌਲੀ ਹੋ ਜਾਣਗੇ, ਮੈਨੂੰ ਪਤਾ ਹੈ, ਪਰ ਹਾਲ ਦੀ ਘੜੀ ਜਿਹੜਾ ਨਾ ਉਹ ਰਾ ਮਟੀਰੀਅਲ ਜਿਹਨੂੰ ਆਪਾਂ ਕਹਿੰਦੇ ਆ, ਹੋ ਜਾਣਗੇ ਉਹ ਵੀ ਕੈਨੇਡਾ ਵਾਲਿਆਂ ਵਰਗੇ, ਪਰ ਹਾਲੇ ਹੈਗਾ।
ਹੂੰ ਅੱਛਾ ਮੈਡਮ, ਜੇ ਹੁਣ ਤੁਹਾਨੂੰ ਇਹ ਕਿਹਾ ਜਾਵੇ ਵੀ ਪੰਜਾਬ ਦੇ ਜਿਹੜੇ ਬੱਚੇ ਨੇ, ਚਾਹੇ ਉਹ ਕੈਨੇਡਾ ਰਹਿੰਦੇ ਨੇ, ਕਿਉਂਕਿ ਤੁਸੀਂ ਸਾਰੀ ਉਮਰ ਬੱਚਿਆਂ ਨੂੰ ਪੜ੍ਹਾਇਆ, ਬੱਚੇ ਵੀ ਉਹ ਕਿ ਜਿਹੜੇ ਜਮਾਂ ਹੀ ਮਤਲਬ ਕਿ ਜਵਾਨੀ ਦੇ ਦਹਲੀਜ਼ ਤੇ ਹੁੰਦੇ, ਅਠਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਦੇ ਬੱਚਿਆਂ ਨੂੰ ਡੌਲਿਆ, ਉਹਨਾਂ ਨੂੰ ਤੁਸੀਂ ਵਿਕਸਦੇ ਵੇਖਿਆ। ਮੈਡਮ, ਕੀ ਤੁਸੀਂ ਸੁਨੇਹਾ ਦਿੰਦੇ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ, ਕੁੜੀਆਂ ਮੁੰਡਿਆਂ ਨੂੰ ਕੀ ਸੁਨੇਹਾ ਦਿੰਦੇ ਤੇ ਕੈਨੇਡਾ ਦੇ ਮੁੰਡੇ ਕੁੜੀਆਂ ਨੂੰ ਕੀ ਸੁਨੇਹਾ?
ਅਹ ਰਜਿੰਦਰ, ਮੈਂ ਨਾ ਕਿਸੇ ਕਾਲਜ ਚ ਗਈ ਸੀ ਬੀਸੀ, ਉੱਥੋਂ ਦੇ ਅੱਧੇ ਅਧਿਆਪਕ ਕਹਿੰਦੇ ਅਸੀਂ ਵਾਪਸ ਇੰਡੀਆ ਜਾਣਾ, ਜਿਹਨੂੰ ਰਿਵਰਸ ਗੀਅਰ ਕਹਿੰਦੇ।
ਹੂੰ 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 ਹੂੰ
ਮੈਂ ਉਹਨਾਂ ਨੂੰ ਕਿਹਾ ਜਾਓ, ਪਰ ਜਾ ਕੇ ਟਰੈਕਟਰਾਂ ਤੇ ਬੈਠੇ ਹੋ, ਆਪਦੀ ਮਿੱਟੀ 'ਚ ਜਾ ਕੇ ਉਗਾਓ ਜਿਹਨੇ ਆਪਾਂ ਹੁਣ ਤੱਕ ਉਗਾਇਆ ਸੀ।
ਹੂੰ ਹੂੰ
ਆਪਾਂ ਨੇ ਸਭ ਤੋਂ ਵੱਡੀ ਗਲਤੀ ਕੀਤੀ ਜਦੋਂ ਇੱਥੇ ਉਹਨਾਂ ਲੋਕਾਂ ਨੂੰ ਭਰਤੀ ਕਰ ਲਿਆ ਜਿਨ੍ਹਾਂ ਨੇ ਆ ਕੇ ਆਪਾਂ ਆਪਣੀ ਵਰਕ is worship ਨੂੰ ਤੋੜਤਾ। ਪਹਿਲਾਂ ਕਰਦੇ ਹੀ ਸੀ, ਟਰੈਕਟਰਾਂ ਤੇ ਬੈਠੇ ਸੀ ਮੁੰਡੇ, ਬੜੇ ਸੋਹਣੇ ਲੱਗਦੇ ਸੀ।
ਹੂੰ ਹੂੰ
ਔਰ ਹੁਣ ਵੀ ਮੈਂ ਸੁਣਿਆ ਵੀ ਕਈ ਕੁੜੀਆਂ ਵੀ ਬੈਠੀਆਂ ਨੇ।
ਹੂੰ
ਮੈਂ ਇਹੀ ਕਹੂੰਗੀ ਕਿ ਵਰਕ is worship ਵਾਲੀ ਲਾਈਨ ਆਪਾਂ ਉਹਨਾਂ ਤੋਂ ਸਿੱਖ ਲਈਏ, ਕੱਲੇ ਬ੍ਰਾਂਡ ਨਾ ਸਿੱਖੀਏ,
ਹੂੰ ਹੂੰ
ਤੇ ਇਹ ਬਹੁਤ ਜ਼ਰੂਰੀ।
ਹਾਂ, ਬੜੀ ਮਿਹਰਬਾਨੀ ਮੈਡਮ ਕਿ ਤੁਸੀਂ ਇਹੋ ਜਿਹੀਆਂ ਸਾਡੇ ਨਾਲ ਗੱਲਾਂ ਕੀਤੀਆਂ ਕਿ ਜਿਹੜੀਆਂ ਅੰਦਰ ਦੀਆਂ ਗੱਲਾਂ ਨੇ, ਬਹੁਤੇ ਲੋਕ ਇਹ ਗੱਲਾਂ ਕਰਦੇ ਨੇ।